ਇੱਕ ਜਵਾਕ, ਛੋਟਾ ਜਿਹਾ ਜਵਾਕ, ਉਹਨੇ ਪੰਡ ਰੱਖੀ ਹੋਈ ਆ ਫੱਟੇ ਦੇ ਉੱਤੇ ਤੇ ਪੰਡ ਨੂੰ ਰੱਸਾ ਪਾਇਆ ਹੋਇਆ, ਗਲ ਤੱਕ ਪਾਣੀ, ਉਹ ਜਾ ਰਿਹਾ ਮਾਂ ਦਾ ਪੁੱਤ।
ਹੂੰ
ਤੇ ਜਿਹੜਾ ਵੀਡੀਓ ਬਣਾਉਣ ਵਾਲਾ ਕਹਿੰਦਾ ਆਹ ਆ ਪੰਜਾਬ, ਇਹ ਆ ਚੜ੍ਹਦੀ ਕਲਾ।
ਬਿਲਕੁਲ।
ਉਹ ਬਾਹਰ ਕੱਢਿਆ ਤੇ ਤੁਰਦਾ ਜਾਂਦਾ, ਪਿੱਛੋਂ ਦੀ ਕੈਮਰਾ ਜਿਹਦੇ ਹੱਥ 'ਚ ਆ, ਉਹ ਕਹਿੰਦਾ ਬਾਪੂ ਕਿਵੇਂ ਆ? ਕਹਿੰਦਾ ਚੜ੍ਹਦੀ ਕਲਾ।
ਹੂੰ
ਉਹ ਕਿਆ ਬਾਤ ਹੈ। ਇਹ ਜਿਹੜੀ ਚੀਜ਼ ਆ ਨਾ ਚੜ੍ਹਦੀ ਕਲਾ, ਉਹ ਡਿਸਕ੍ਰਾਈਬ ਹੀ ਨਹੀਂ ਹੋ ਸਕਦੀ।
ਅੱਜ ਤਾਂ ਅਸੀਂ ਕਹਿ ਦਿੰਦੇ ਆ ਨਾ ਵੀ ਇਹ ਪੰਜਾਬ, ਪਹਿਲਾਂ ਪੰਜਾਬ ਬਹੁਤ ਵਧੀਆ ਸੀ, ਇਹ ਪੰਜਾਬ ਤਾਂ ਇੱਧਰ ਰੁੜ ਗਿਆ, ਨਸ਼ਿਆਂ 'ਚ ਹੋ ਲਿਆ।
ਆਪਾਂ ਤਾਂ
ਤੇ ਜੇ ਸਾਡੇ 'ਚ ਇੰਨਾ ਹੌਸਲਾ ਅੱਜ ਆ, ਉਦੋਂ ਕੀ ਹੋਊਗਾ?
ਨੌਜਵਾਨ ਮੁੰਡੇ ਕਹਿੰਦੇ ਨੇ ਸਾਰੇ ਵੀਡੀਓ ਬਣਾਉਣੀਆਂ ਛੱਡ ਦੋ ਵੀਰੇ, ਵੀਡੀਓ ਨੇ ਪਾਣੀ ਨਹੀਂ ਰੋਕਣਾ।
ਉੱਥੇ ਜਾ ਕੇ ਜਦੋਂ ਮੈਂ ਹੋਕਾ ਦਿੰਦਾ, ਮੈਂ ਕਿਹਾ ਯਾਰ ਵੀਡੀਓ ਨੇ ਪਾਣੀ ਨਹੀਂ ਰੋਕਣਾ ਹੈਗਾ, ਪਾਣੀ ਰੁਕਣਾ ਕੱਟਿਆਂ ਨਾਲ, ਪਾਣੀ ਰੁਕਣਾ ਗਟਕੇ ਨਾਲ।
ਬਿਲਕੁਲ
ਕੱਸੀਆਂ ਚਾਹੀਦੀਆਂ ਆਪਣੇ ਘਰਾਂ ਚੋਂ ਬੋਰੀਆਂ ਲਿਆਓ ਕੱਢ ਕੱਢ ਕੇ।
ਬੇਨਤੀ ਆ, ਵੀਡੀਓ ਛੱਡ ਦੋ, ਬੋਰੀਆਂ ਜਿਹੜੀਆਂ ਘਰਾਂ 'ਚ ਪਈਆਂ ਬੋਰੀਆਂ ਕੱਢੋ।
ਲੋਕਾਂ ਨੇ ਪਤਾ ਨਹੀਂ 15-20 ਮਿੰਟਾਂ ਦੇ ਅੰਦਰ 300-400 ਬੋਰਾ ਉੱਥੇ ਕਰਤਾ। ਆ ਹੁਣ ਜਿੰਨਾ ਉਧਰ ਚੱਲ ਰਿਹਾ ਪੰਜਾਬ ਦੇ ਵਿੱਚ, ਤੁਸੀਂ ਦੇਖੋ 8-8 ਫੁੱਟ ਪਾਣੀ, 10-10 ਫੁੱਟ ਪਾਣੀ, ਉੱਜੜੇ ਆ, ਨੋ ਡਾਊਟ ਉੱਜੜੇ ਆ, ਫਿਰ ਵਸਾਂਗੇ।
ਬਿਲਕੁਲ।
ਔਰ ਪਤਾ ਨਹੀਂ ਕਿੰਨੀ ਵਾਰੀ ਉੱਜੜੇ ਤੇ ਕਿੰਨੀ ਵਾਰੀ ਵਸੇ ਆ। ਤੁਸੀਂ ਸਾਰਾ ਸਾਲ ਪਿੱਟਦੇ ਹੋ ਸਾਨੂੰ ਪਾਣੀ ਚਾਹੀਦਾ, ਪਾਣੀ ਚਾਹੀਦਾ। ਉਹ ਹੁਣ ਅਸੀਂ ਪਾਣੀ ਨਾਲ ਪਾਣੀ ਹੋਏ ਆ, ਡੁੱਬ ਰਹੇ ਆ। ਆਓ ਲਓ ਪਾਣੀ, ਫਿਰ ਸਵਾਦ ਆਵੇ। ਤੁਸੀਂ ਸਾਡੇ ਨਾਲ ਗੋਤੇ ਖਾਓ, ਗੋਤੇ ਖਾਂਦੇ ਹੋਏ ਫਿਰ ਅਸੀਂ ਕਹੀਏ ਜੇ ਸਾਡੇ ਨਾਲ ਗੋਤੇ ਖਾਦੇ ਸੀ, ਲੈ ਜਾਓ ਹੁਣ ਤੁਸੀਂ ਥੋੜਾ ਜਿਹਾ ਸਾਡੇ ਕੋਲੋਂ ਵੀ ਲੈ ਜਾਓ ਪਾਣੀ। ਕਈਆਂ ਨੇ ਮੈਨੂੰ ਪੁੱਛਿਆ ਯਾਰ ਤੁਹਾਰੇ ਲੋਕ ਇਤਨੇ ਫਿਨਕੀ ਕਿਉਂ ਹੈ? ਮੈਂ ਕਿਹਾ ਫਿਨਕੀ ਕੀ ਹੁੰਦਾ? ਕਹਿੰਦਾ ਫਿਨਕੀ ਫਿਨਕੀ ਮਤਲਬ ਕਿ यार इनको कोई परवाह ही नहीं है, ये तो अपनी सनक में ही चले फिर रहे हैं। मैं यार यही है पंजाब।
ਸਤਿ ਸ੍ਰੀ ਅਕਾਲ ਜੀ, ਮੈਂ ਮਹਿਕਦੀਪ ਸਿੰਘ। ਚੜ੍ਹਦੇ ਪੰਜਾਬ ਨੂੰ ਤੇ ਚੜ੍ਹਦੀ ਕਲਾ ਵਾਲੇ ਲੋਕਾਂ ਲਈ ਅੱਜ ਇਹ ਪੇਸ਼ਕਸ਼। ਸਾਡਾ ਪੰਜਾਬ ਜਿਹੜਾ ਹੜ੍ਹਾਂ ਦੀਆਂ ਮਾਰ ਝੱਲ ਰਿਹਾ ਹੈ, ਬਟ ਫਿਰ ਵੀ ਚੜ੍ਹਦੀ ਕਲਾ 'ਚ ਆ। ਵੱਖ-ਵੱਖ ਪਲੇਟਫਾਰਮਸ, ਵੀਡੀਓਜ਼, ਸੰਸਥਾਵਾਂ, ਅਨੇਕਾਂ ਹੀ ਲੋਕ ਅੱਜ ਪੰਜਾਬ ਪੰਜਾਬ ਦੱਸਦਾ ਮੂੰਹੋਂ ਬੋਲ ਕੇ ਕਿ ਅਸੀਂ ਕੌਣ ਆ। ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਇਹ ਨਸ਼ਿਆਂ 'ਚ ਰੁੜ ਗਏ, ਤੇ ਜਿੱਥੇ ਰੁੜਨਾ ਸੀ ਇਹ ਤਾਂ ਉੱਥੇ ਵੀ ਡਟੇ ਖੜੇ ਨੇ। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਹਾਲਾਤਾਂ ਬਾਰੇ, ਪੰਜਾਬ ਬਾਰੇ। ਭਗਤ ਸਿੰਘ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਜਿਹੜਾ
ਉਹ ਪੀਪੀ ਕਦੀ ਬਾਪੂ ਥੱਲੇ, ਕਦੀ ਬਾਪੂ ਥੱਲੇ, ਕਦੀ ਬਾਪੂ ਉੱਤੇ, ਕਦੀ ਪੀਪੀ ਥੱਲੇ, ਕਦੀ ਉਹ ਬਾਹਰ ਕੱਢਿਆ ਉਹਨੂੰ, ਕੋਈ ਹੋਰ ਹੋਵੇ ਰੋਂਦਾ ਪਿੱਟਦਾ ਹੋਵੇ, ਉਹ ਬਾਹਰ ਕੱਢਿਆ ਤੇ ਤੁਰਦਾ ਜਾਂਦਾ, ਪਿੱਛੋਂ ਦੀ ਕੈਮਰਾ ਜਿਹਦੇ ਹੱਥ 'ਚ ਆ, ਉਹ ਕਹਿੰਦਾ ਬਾਪੂ ਕਿਵੇਂ ਆ? ਕਹਿੰਦਾ ਚੜ੍ਹਦੀ ਕਲਾ।
ਹੂੰ
ਉਹ ਕਿਆ ਬਾਤ ਹੈ। ਮੈਂ ਇਹ ਜਿਹੜੀ ਚੀਜ਼ ਆ ਨਾ ਚੜ੍ਹਦੀ ਕਲਾ, ਉਹ ਡਿਸਕ੍ਰਾਈਬ ਹੀ ਨਹੀਂ ਹੋ ਸਕਦੀ। ਲੋਕੀ ਲੰਗਰ ਲੈਣ ਤੋਂ ਪਹਿਲਾਂ ਉਹਨਾਂ ਨੂੰ ਇਹ ਕਹਿੰਦੇ ਆ, ਤੁਸੀਂ ਦੱਸੋ ਤੁਸੀਂ ਕੁਛ ਖਾਧਾ ਪੀਤਾ ਕਿ ਨਹੀਂ।
ਬਿਲਕੁਲ, ਅਸੀਂ ਕਿੰਨੀਆਂ ਵੀਡੀਓਜ਼ ਦੇਖਦੇ ਹਾਂ ਕਿ ਲੋਕ ਉਹਨਾਂ ਨੂੰ ਜਾਂਦੇ ਨੇ ਸੇਵਾ ਕਰਨ ਤੇ ਅੱਗੇ ਉਹ ਆਉਂਦੇ ਨੇ ਵਿਚਾਰੇ, ਲੋ ਪੁੱਤ ਦੁੱਧ ਪੀ ਲਓ, ਚਾਹ ਪੀ ਲਓ।
ਹਾਂ, ਉਹ ਪ੍ਰਸ਼ਾਦੇ ਦੇਣ ਲੱਗੇ ਮੁੰਡੇ ਆਪਣੇ, ਇਹ ਉਧਰ ਦੀ ਆ, ਮੋਗਾ ਦੀ ਗੱਲ ਆ।
ਜੀ। ਹੂੰ।
ਮੁੰਡੇ ਕਹਿੰਦੇ, ਮੇਰੀ ਗੱਲ ਹੋਈ, ਕਹਿੰਦੇ ਯਾਰ ਆਪਾਂ ਪ੍ਰਸ਼ਾਦੇ ਦੇਣ ਲੱਗੇ ਤੇ ਉਹ ਅੱਗਿਓਂ ਬੀਬੀਆਂ ਕਹਿੰਦੀਆਂ ਸਾਡੇ ਤਾਂ ਬੰਦੇ ਆਪ ਗਏ ਆ ਸੇਵਾ ਕਰਨ।
ਜੀ।
ਉਹ ਹੜ੍ਹ ਵਾਲੇ ਪਰਿਵਾਰ ਵਾਲੇ ਘਰ ਚੋਂ, ਘਰ ਦੇ ਵਿੱਚ 5-5 ਫੁੱਟ ਪਾਣੀ ਹੈ ਤੇ ਉਹ ਸੇਵਾ ਕਰਨ ਗਏ ਹੋਏ ਆ।
ਹੂੰ। ਇਹ ਸਾਡਾ ਪੰਜਾਬ।
ਕਿਆ ਬਾਤ ਹੈ ਜੀ। ਇਹ ਮੈਂ ਪੰਜਾਬ ਮਤਲਬ ਆਹ ਜਿਹੜਾ ਹੈ ਨਾ, ਦੇਖੋ ਮੈਂ ਇਹਨਾਂ ਨੂੰ ਅਬਦਾਲੀ ਭਜਾਉਂਦੇ ਨਹੀਂ ਦੇਖਿਆ, ਠੀਕ ਆ, ਨਾ ਮੈਂ ਇਹਨਾਂ ਨੂੰ ਸਿਕੰਦਰ ਭਜਾਉਂਦੇ ਦੇਖਿਆ, ਬਟ ਮੈਂ ਇਹਨਾਂ ਨੂੰ ਹੜ੍ਹਾਂ ਨਾਲ ਲੜਦੇ ਦੇਖਿਆ।
ਹੂੰ।
ਮੈਂ 88 ਵੀ ਦੇਖਿਆ।
ਜੀ।
ਜਦੋਂ 88 ਵਾਲਾ ਹੜ੍ਹ ਸੀਗਾ, ਮੈਨੂੰ ਚੇਤੇ ਆ ਪਾਣੀ ਇੰਨਾ ਸੀ ਕਿ ਮੇਰੇ ਫਾਦਰ ਦੇ ਇੱਥੇ ਤੱਕ ਪਾਣੀ ਸੀ।
ਜੀ।
ਮੇਰੇ ਮਦਰ ਦੱਸਦੇ ਆ ਕਿ ਉਹਨਾਂ ਦੇ ਬੁੱਲਾਂ ਤੱਕ ਪਾਣੀ ਸੀਗਾ, ਕਦੇ ਸਾਹ ਆ ਜਾਂਦਾ ਸੀ ਤੇ ਕਦੇ ਰਹਿ ਜਾਂਦਾ ਸੀ।
ਜੀ।
ਬੱਲੀਆਂ ਬੰਨੀਆਂ ਹੋਈਆਂ ਸੀ 8-10 ਜਣਿਆਂ ਨੇ, ਕਿਸੇ ਦੇ ਪੈਰ ਚੱਕੇ ਜਾਂਦੇ ਸੀ ਤੇ ਕਿਸੇ ਦੇ ਦੁਬਾਰਾ ਲੱਗ ਜਾਂਦੇ ਸੀ। ਬੱਲੀਆਂ ਤਾਂ ਬੰਨੀਆਂ ਹੋਈਆਂ ਸੀ ਮੋਢਿਆਂ ਨੂੰ ਵੀ ਜੇ ਕਿ ਵਿੱਚੋਂ ਦੀ ਕੋਈ ਰੁੜ ਜਾਵੇ ਤੇ ਉਹਦੇ ਪੈਰ ਦੁਬਾਰਾ ਲੱਗ ਜਾਣ।
ਬਿਲਕੁਲ।
ਤੇ ਮੈਂ ਆਪਣੇ ਫਾਦਰ ਦੇ ਮੋਢਿਆਂ ਤੇ ਬੈਠਾ ਸੀ। ਹੁਣ ਹਿਸਾਬ ਲਾ ਲਓ ਮੇਰੇ ਫਾਦਰ 5 ਫੁੱਟ 7-8 ਇੰਚ ਦੇ ਹੋਣੇ ਆ, ਮੈਂ ਉਹਨਾਂ ਦੇ ਮੋਢਿਆਂ ਤੇ ਬੈਠਾ ਸੀ ਤੇ ਮੇਰੇ ਪੈਰ ਪਾਣੀ 'ਚ ਡੁੱਬੇ ਹੋਏ ਸੀਗੇ।
ਹੂੰ।
ਮੈਂ ਉਹ ਵੀ ਦੇਖਿਆ ਆ, ਹਨਾ।
ਜੀ।
ਇਹ ਸਾਰਾ ਸਿਨੈਰੀਓ ਦੇਖ ਕੇ ਨਾ ਮੈਂ ਕਦੀ ਅੱਖਾਂ ਬੰਦ ਕਰਕੇ ਦੇਖਦਾ ਹੁੰਨਾ ਵੀ ਯਾਰ ਜੇ ਪੰਜਾਬ ਸਿਆਂ, ਜਿਹੜਾ ਆਪਾਂ ਕਹਿ ਦਿੰਦੇ ਆ ਪੰਜਾਬ ਸਿਆਂ, ਜੇ ਕਿਤੇ ਪੰਜਾਬ ਸਿਆਂ ਆਪ ਹਾਜ਼ਰ ਨਾਜ਼ਰ ਹੋਵੇ, ਕਿਆ ਚੀਜ਼ ਹੋਏਗਾ ਉਹ, ਕਿਆ ਦਲੇਰੀ ਹੋਊਗੀ ਉਹਦੀ, ਕਿਆ ਸ਼ਖਸ ਹੋਊਗਾ ਉਹ।
ਹੂੰ। ਬਿਲਕੁਲ। ਹਜੇ ਤਾਂ ਅਸੀਂ ਕਹਿ ਦਿੰਦੇ ਆ ਨਾ, ਹਜੇ ਤਾਂ ਅਸੀਂ ਕਹਿ ਦਿੰਦੇ ਆ ਨਾ ਵੀ ਇਹ ਪੰਜਾਬ, ਪਹਿਲਾਂ ਪੰਜਾਬ ਬਹੁਤ ਵਧੀਆ ਸੀ, ਇਹ ਪੰਜਾਬ ਤਾਂ ਇੱਧਰ ਰੁੜ ਗਿਆ, ਨਸ਼ਿਆਂ 'ਚ ਹੋ ਲਿਆ, ਤੇ ਜੇ ਸਾਡੇ 'ਚ ਇੰਨਾ ਹੌਸਲਾ ਅੱਜ ਆ, ਉਦੋਂ ਕੀ ਹੋਊਗਾ?
ਆਪਾਂ ਤਾਂ ਮੈਂ ਕਹਿੰਦਾ ਜੇ ਕਿਤੇ ਪੰਜਾਬ ਸਿਆਂ, ਜਿਹਨੂੰ ਆਪਾਂ ਸੱਦਦੇ ਆ ਨਾ, ਕਹਿੰਦੇ ਆ ਪੰਜਾਬ ਸਿਆਂ, ਜੇ ਕਿਤੇ ਪੰਜਾਬ ਸਿਆਂ ਆਪ ਖੜਿਆ ਹੋਵੇ ਕਿਤੇ ਤੇ ਸਾਨੂੰ ਦਰਸ਼ਨ ਕਰਨ ਨੂੰ ਮਿਲ ਜਾਣ ਪੰਜਾਬ ਸਿਆਂ ਦੇ। ਓਏ ਹੋਏ, ਅਬਦਾਲੀ ਨੂੰ ਦੜਾਇਆ, ਸਿਕੰਦਰ ਦੜਾਇਆ, ਹੜ੍ਹ ਆਏ ਨਹੀਂ ਹਾਰਿਆ, ਹੈ ਅੰਗਰੇਜ਼ ਆਏ ਨਹੀਂ ਹਾਰਿਆ।
ਬਿਲਕੁਲ।
ਉਹ ਕਹਿੰਦਾ ਤੁਸੀਂ ਦੱਸੋ ਤਾਂ ਸਹੀ ਕਰਨਾ ਕੀ ਆ। ਕੱਲ੍ਹ ਦਾ ਦਿਨ ਆ, ਮੈਂ ਉਹ ਪਾੜ ਪੈ ਰਿਹਾ ਸੀਗਾ, ਜਿਹੜੀ ਪਟਿਆਲਾ ਕੀ ਰਾਹ ਹੈਗੀ ਆ, ਬੰਨ ਖਰਦਾ ਪਿਆ ਸੀ ਤੇ ਉਹ ਪਤਾ ਨਹੀਂ ਕਿਵੇਂ ਹੋਇਆ, ਮੈਨੂੰ ਜਦੋਂ ਪਤਾ ਲੱਗਿਆ ਕਿ ਉਹ ਸੜਕ ਖੁਰ ਰਹੀ ਹੈ ਤੇ ਸੜਕ ਜਿਹੜੀ ਉਹ ਬੰਨ ਦਾ ਕੰਮ ਕਰਦੀ ਹੈ, ਪਾਣੀ ਜਿਹੜਾ ਹੈਗਾ ਉਹ ਇੱਧਰ ਨੂੰ ਚੱਲੂਗਾ ਪੀਜੀਆਈ ਵਾਲੇ ਪਾਸੇ ਨੂੰ ਤੇ ਚੰਡੀਗੜ੍ਹ ਵਾਲੇ ਪਾਸੇ ਨੂੰ, ਨਵੇਂ ਗਰਾਉਂ ਵਾਲੇ ਪਾਸੇ ਨੂੰ ਚੱਲਣਾ।
ਬਿਲਕੁਲ ਬਿਲਕੁਲ। ਜੀ।
ਤੇ ਮੈਂ ਜਦੋਂ ਘਰੋਂ ਨਿਕਲਿਆ, ਮੈਨੂੰ ਘਰ ਦੇ ਕਹਿੰਦੇ ਤੂੰ ਉੱਥੇ ਕੀ ਕਰੇਗਾ? ਮੈਂ ਕਿਹਾ ਜੋ ਬਾਬਾ ਕਰਾਊ ਉਹ ਕਰ ਲਾਂਗੇ।
ਹੂੰ।
ਉੱਥੇ ਜਾ ਕੇ ਬਾਹਰ ਅੰਦਰੋਂ ਦੀ ਐਂ ਲੱਗਿਆ ਕਿ ਪੰਜਾਬ ਸਿਆਂ ਅੱਜ ਕੁਝ ਕਰਨ ਦਾ ਟਾਈਮ ਆ। ਉਹ ਉੱਥੇ ਲੋਕ ਵੀਡੀਓਜ਼ ਬਣਾ ਰਹੇ ਸੀਗੇ। ਦੇਖੋ, ਇਹ ਲੋਕਾਂ ਨੂੰ ਤਾਂ ਤੁਸੀਂ ਜਿੱਦਾਂ ਦਾ ਗਾਈਡ ਕਰੋਗੇ, ਲੋਕ ਉੱਦਾਂ ਦੇ ਹੋ ਜਾਣਗੇ।
ਬਿਲਕੁਲ।
ਲੋਕੀ ਵੀਡੀਓਜ਼ ਬਣਾ ਰਹੇ ਸੀਗੇ ਅਲੱਗ-ਅਲੱਗ, ਉਧਰ ਵੀ, ਪਰਲੇ ਪਾਸੇ ਵੀ, ਉਰਲੇ ਪਾਸੇ ਵੀ। ਮੈਂ ਜਾ ਕੇ ਇੱਕ ਵਾਰੀ ਹੋਕਾ ਦਿੱਤਾ। ਹੁਣ ਪੰਜਾਬ ਸਿਆਂ ਕਿਵੇਂ ਬੋਲਦਾ, ਮੈਂ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਮੈਂ ਜਾ ਕੇ ਹੋਕਾ ਦਿੱਤਾ, ਮੇਰੀ ਉਹ ਵੀਡੀਓ ਕਈ ਲੋਕਾਂ ਨੇ ਉਹ 'ਚ ਕਮੈਂਟ ਵੀ ਕੀਤੇ, ਤੈਂ ਆਪ ਵੀਡੀਓ, ਮੈਂ ਨਹੀਂ ਬਣਾਈ ਵੀਡੀਓ, ਪਿੱਛੋਂ ਕਿਸੇ ਨੇ ਮੇਰੀ ਵੀਡੀਓ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਚਾੜਤੀ।
ਜੀ।
ਮੇਰਾ ਤਾਂ ਪਾਣੀ 'ਚ ਪੈ ਗਿਆ ਸੀ ਮੋਬਾਈਲ।
ਹੂੰ
ਓਕੇ, ਉੱਥੇ ਜਾ ਕੇ ਜਦੋਂ ਮੈਂ ਹੋਕਾ ਦਿੰਦਾ, ਮੈਂ ਕਿਹਾ ਯਾਰ ਵੀਡੀਓ ਨੇ ਪਾਣੀ ਨਹੀਂ ਰੋਕਣਾ ਹੈਗਾ, ਪਾਣੀ ਰੁਕਣਾ ਕੱਟਿਆਂ ਨਾਲ, ਪਾਣੀ ਰੁਕਣਾ ਗਟਕੇ ਨਾਲ, ਕੱਸੀਆਂ ਚਾਹੀਦੀਆਂ ਆਪਣੇ ਘਰਾਂ 'ਚੋਂ ਬੋਰੀਆਂ ਲਿਆਓ ਕੱਢ ਕੱਢ ਕੇ।
ਬਿਲਕੁਲ।
ਲੋਕਾਂ ਨੇ ਪਤਾ ਨਹੀਂ 15-20 ਮਿੰਟਾਂ ਦੇ ਅੰਦਰ 300-400 ਬੋਰਾ ਉੱਥੇ ਕਰਤਾ। ਇੱਕ ਮਕਾਨ ਵਾਲਾ ਕਿਸੇ ਦੇ ਉੱਥੇ ਮਟੀਰੀਅਲ ਪਿਆ ਸੀਗਾ, ਉਹਦਾ ਮਕਾਨ ਬਣਦਾ ਪਿਆ ਸੀ।
ਜੀ।
ਮੈਂ ਕਿਹਾ ਭਰ ਲਓ ਮਟੀਰੀਅਲ, ਕਹਿੰਦੇ ਗਾਲਾਂ ਕੱਢੂਗਾ ਉਹ। ਮੈਂ ਕਿਹਾ ਯਾਰ ਮੈਂ ਖੜਿਆ, ਜਦੋਂ ਗਾਲਾਂ ਕੱਢੂਗਾ ਮੇਰੇ ਨਾਲ ਮਿਲਾ ਦਿਓ, ਮੈਂ ਪੈਸੇ ਦੇ ਦੂੰਗਾ।
ਹੂੰ
ਉਹ ਮਟੀਰੀਅਲ ਧਾੜ ਧਾੜ, ਉਹ ਮਟੀਰੀਅਲ ਜਦੋਂ ਨਦੀ 'ਚ ਗਿਰਨਾ ਸ਼ੁਰੂ ਹੋਇਆ ਤੇ ਤਦ ਨੂੰ ਪ੍ਰਸ਼ਾਸਨ ਆ ਗਿਆ। ਅੱਛਾ, ਮਜ਼ੇ ਦੀ ਗੱਲ ਇਹ ਦੇਖੋ, ਉਹ ਘਰ ਵਾਲਾ ਜਿਹੜਾ ਆ, ਮੈਂ ਲੱਭਿਆ ਉਹ ਘਰ ਵਾਲਾ ਕੌਣ ਆ ਜਿਹਦਾ ਘਰ ਆ, ਵੀ ਉਹਨੂੰ ਉਹਦੇ ਪੁੱਛ ਲਈਏ ਮਟੀਰੀਅਲ ਦੇ ਪੈਸੇ।
ਜੀ।
ਉਹ ਘਰ ਵਾਲਾ ਸਾਨੂੰ ਤੇ ਆਇਆ ਨਹੀਂ।
ਹੂੰ
ਇੱਕ ਮੇਰੇ ਕੋਲ ਮਾਈਕ ਸੀਗਾ ਜਿਹੜਾ ਉਹ 500 ਰੁਪਏ ਉਹਦੇ ਰੈਂਟ ਤੇ ਕਰਕੇ ਲਿਆਂਦਾ ਸੀਗਾ, ਤੇ ਲੇਟ ਹੋ ਗਏ ਅਸੀਂ, 12-1 ਵੱਜ ਗਏ।
ਜੀ।
ਤੁਸੀਂ ਦੇਖੋਗੇ ਵੀਡੀਓਜ਼ ਦੇ ਵਿੱਚ ਮੇਰੇ ਹੱਥ 'ਚ ਮਾਈਕ ਆ, ਮੈਂ ਉਹ ਮਾਈਕ ਨਾਲ ਬੋਲ ਰਿਹਾ, ਹੁਣ ਤਾਂ ਮੇਰਾ ਸੰਗ ਵੀ ਬਹਿ ਗਿਆ।
ਜੀ।
ਉਹ ਮਾਈਕ ਵਾਲਾ ਉਹ ਦੇਖਣ ਆਇਆ ਵੀ ਮਾਈਕ ਕਿਹਦੇ ਕੋਲ ਆ, 12 ਵੱਜ ਗਏ ਦੇਣ ਨਹੀਂ ਆਏ ਹੈਗੇ।
ਜੀ।
ਉਹ ਕੋਈ ਸਬਜ਼ੀ ਵਾਲਾ ਸੀਗਾ। ਜਦੋਂ ਅਸੀਂ ਵਾਪਸ ਗਏ ਉਹਨੂੰ ਮਾਈਕ ਦੇਣ, ਕਹਿੰਦਾ ਮੈਂ ਵਹਾਂ ਪੇ ਗਿਆ ਥਾ ਲੈਣੇ ਕੇ ਲਈ, ਬਟ ਮੇਰੀ ਹਿੰਮਤ ਨਹੀਂ ਪੜੀ। ਮੈਂ ਉਹਨੂੰ 500 ਰੁਪਏ ਕੱਢ ਕੇ ਫੜਾ ਰਿਹਾ, ਉਹ ਉਲਟਾ 500 ਕੱਢ ਕੇ ਮੈਨੂੰ ਫੜਾ ਰਿਹਾ ਵੀ ਨਹੀਂ ਨਹੀਂ ਆਪਨੇ ਬਹੁਤ ਸੇਵਾ ਕਰੀ।
ਹੂੰ ਹੂੰ
ਮੈਂ ਕਿਹਾ ਮੈਂ ਉੱਥੇ ਕੀ ਕੀਤਾ, ਮੈਂ ਤਾਂ ਰੌਲਾ ਪਾਇਆ, ਮੈਨੂੰ 500 ਰੁਪਏ ਕਾਹਦਾ ਦੇਈ ਜਾਂਦਾ।
ਜੀ।
ਇਹ ਪੰਜਾਬ ਸਿਆਂ ਆ,
ਬਿਲਕੁਲ, ਅਸੀਂ ਅਕਸਰ ਕਹਿੰਦੇ ਆ ਨਾ, ਅਕਸਰ ਦੇਖਦੇ ਆ ਕਿ ਸਾਡਾ ਪੰਜਾਬ ਆ ਜਿਹੜਾ ਹਰ ਇੱਕ ਚੀਜ਼ ਨੂੰ ਬੰਨ ਲਾ ਸਕਦਾ, ਜਿਹੜੇ ਕਹਿੰਦੇ ਕਹਿੰਦੇ ਦਰਿਆਵਾਂ ਨੂੰ ਬੰਨ ਨਹੀਂ ਲੱਗਦੇ।
ਦਰਿਆਵਾਂ ਦੇ ਮੂੰਹ ਮੋੜ ਸਕਦਾ, ਦਰਿਆਵਾਂ ਦੇ ਮੂੰਹ ਮੋੜੇ ਆ ਇਹਨਾਂ ਨੇ।
ਬਿਲਕੁਲ। ਹੂੰ
ਆ ਹੁਣ ਜਿੰਨਾ ਉਧਰ ਚੱਲ ਰਿਹਾ ਪੰਜਾਬ ਦੇ ਵਿੱਚ, ਤੁਸੀਂ ਦੇਖੋ 8-8 ਫੁੱਟ ਪਾਣੀ, 10-10 ਫੁੱਟ ਪਾਣੀ, ਉੱਜੜੇ ਆ, ਨੋ ਡਾਊਟ ਉੱਜੜੇ ਆ, ਫਿਰ ਵਸਾਂਗੇ।
ਬਿਲਕੁਲ।
ਔਰ ਪਤਾ ਨਹੀਂ ਕਿੰਨੀ ਵਾਰੀ ਉਜੜੇ ਤੇ ਕਿੰਨੀ ਵਾਰੀ ਵਸੇ ਆ। ਤੁਸੀਂ ਇਹ ਦੇਖੋ ਜਿਹੜੇ 12-12 ਫੁੱਟ ਪਾਣੀ ਹੈਗਾ, ਠੀਕ ਆ, ਇੱਕ ਉੱਜੜਦੇ ਆ, ਫਿਰ ਵਸਦੇ ਆ, ਫਿਰ ਉਹ ਕਹਿੰਦੇ ਨੇ ਜੀ ਚੜ੍ਹਦੀ ਕਲਾ।
ਜੀ।
ਜਦੋਂ ਇਹ ਅਸਲ 'ਚ ਨਾ ਇਹਨਾਂ ਦੀਆਂ ਰਗਾਂ 'ਚ ਆ ਇਹ।
ਬਿਲਕੁਲ।
ਮੇਰੇ ਨਾਲ ਨਾ ਮੈਡਮ ਹੁੰਦੇ ਨੇ, ਉਹ ਕੱਲ ਗੱਲ ਕਰਦੇ ਸੀ, ਕਹਿੰਦੇ ਜੇ ਜਿੱਦਾਂ ਇਹ ਲੰਗਰ ਉੱਥੇ ਪਹੁੰਚਾ ਰਹੇ ਨੇ, ਜਿਵੇਂ ਇਹ ਵਰਤਾ ਰਹੇ ਨੇ, ਜੇ ਇਹ ਕੋਈ ਦੂਜੀ ਸਟੇਟ ਹੁੰਦੀ ਜਾਂ ਇਹ ਕੋਈ ਦੂਜਾ ਪਾਸਾ ਹੁੰਦਾ, ਉੱਥੇ ਲੁੱਟ ਮਚੀ ਹੋਣੀ ਸੀਗੀ।
ਬਿਲਕੁਲ।
ਆ ਕੇਦਾਰਨਾਥ ਦੀ ਮੈਂ ਯਾਦ ਕਰਾਵਾਂ ਤੁਹਾਨੂੰ, ਕੇਦਾਰਨਾਥ ਦੇ ਵਿੱਚ ਜਦੋਂ ਆਪਦਾ ਆਈ, ਹੜ੍ਹ ਆਇਆ, ਤੇ ਉਹ ਤੋਂ ਬਾਅਦ ਨਾ ਕਈ ਲਾਸ਼ਾਂ ਪਛਾਣੀਆਂ ਨਹੀਂ ਗਈਆਂ।
ਹੂੰ
ਕਿਉਂ? ਦੇਖੋ, ਜਦੋਂ ਕੋਈ ਡੈੱਡ ਬੋਡੀ ਪਾਣੀ 'ਚ ਚਲੀ ਜਾਂਦੀ ਆ, ਉਹ ਫੁੱਲ ਜਾਂਦੀ ਆ, ਸ਼ਕਲਾਂ ਪਛਾਣੀਆਂ ਨਹੀਂ ਜਾਂਦੀਆਂ।
ਜੀ।
ਫਿਰ ਪਛਾਣਿਆ ਕਿੱਦਾਂ ਜਾਂਦਾ? ਜਿਹੜੇ ਗਹਿਣੇ ਪਾਏ ਹੁੰਦੇ ਆ, ਉਹਨਾਂ ਗਹਿਣਿਆਂ ਤੋਂ ਪਛਾਣ ਹੁੰਦੀ ਆ। ਤੇ ਉੱਥੇ ਲੋਕਾਂ ਨੇ ਲਾਸ਼ਾਂ ਦੇ ਗਹਿਣੇ ਚੋਰੀ ਕਰ ਲਏ ਸੀ।
ਤੇ ਤੁਸੀਂ ਇਸ ਪਾਸੇ ਆ ਜਾਓ, ਬਾ ਕਮਾਲ।
ਪੰਜਾਬ ਤਾਂ ਫਿਰ ਪੰਜਾਬ ਆ।
ਤੁਸੀਂ ਉਹ ਰੁੜਦੇ ਜਾਂਦੇ ਡੰਗਰਾਂ ਦੀਆਂ ਵੀ ਲੋਕੀ ਇਕੱਠੇ ਕਰਕੇ ਆਵਾਜ਼ਾਂ ਮਾਰਦੇ ਪਏ ਨੇ, ਉਹ ਯਾਰ ਡੰਗਰ ਅਸੀਂ ਤੁਹਾਡੇ ਰੋਕ ਲਏ ਆ, ਲੈ ਜਿਓ ਆ ਕੇ ਆਪਣੇ ਪਛਾਣ ਕੇ।
ਜੀ।
ਆ ਪੰਜਾਬ, ਇਹ ਪੰਜਾਬ ਸਿਆਂ ਮੈਂ ਇਹਨੂੰ ਜੇ ਅੱਖਾਂ ਬੰਦ ਕਰਕੇ ਦੇਖਾਂ ਨਾ, ਇਹ ਕਿਤੇ 8-9 ਫੁੱਟ ਦਾ ਜਵਾਨ ਹੋਊਗਾ, ਜਿਹਦੀਆਂ ਡਾਢੀਆਂ ਮੁੱਛਾਂ ਹੋਣੀਆਂ, ਕਿਆ ਬਾਤ ਹੈ, ਉਹਦਾ ਦਾੜਾ ਹੋਣਾ ਵੱਡਾ ਸਾਰਾ, ਉਹਦਾ ਦਮਾਲਾ ਹੋਣਾ, ਚਾਦਰਾ ਉਹਨੇ ਲਾਇਆ ਹੋਣਾ, ਹੋ ਸਕਦਾ ਉਹਦੇ ਗਾਤਰਾ ਪਾਇਆ ਹੋਵੇ, ਕੰਬਲੀ ਉਹਨੇ ਬੁੱਕਲ ਮਾਰੀ ਹੋਵੇ, ਤਾਂ ਕੋਈ ਖਾਸ ਹੀ ਚੀਜ਼ ਹੋਣੀ ਆ ਜਿਹੜੀ ਪਰਵਾਹ ਹੀ ਨਹੀਂ ਮਾਰਦਾ ਕਿਸੇ ਚੀਜ਼ ਦੀ, ਨਾ ਅਬਦਾਲੀ ਦੀ, ਨਾ ਹੜ੍ਹਾਂ ਦੀ, ਨਾ ਹੱਲਿਆਂ ਦੀ, ਨਾ ਬਟਵਾਰੇ ਦੀ, ਕੋਈ ਪਰਵਾਹ ਹੀ ਨਹੀਂ ਆ ਉਹਨੂੰ।
ਜੀ
ਇਹ ਇੱਕ ਕਹਾਵਤ ਹੈਗੀ ਆ, ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹ ਦਾ। ਇਹ ਉੱਥੋਂ ਦੀ ਤੁਰੇ ਆਉਂਦੇ ਆ ਉੱਜੜ ਗਏ।
ਜੀ,
ਉਹ ਕਹਿੰਦੇ ਯਾਰ, ਕਈਆਂ ਨੇ ਮੈਨੂੰ ਪੁੱਛਿਆ, ਯਾਰ ਤੁਹਾਰੇ ਲੋਕ ਇਤਨੇ ਇਤਨੇ ਉਹ ਕਿਉਂ ਹੈ, ਲਾਈਕ ਉਹਨੇ ਸਵਾਲ ਪੁੱਛਿਆ, ਤੁਹਾਰੇ ਲੋਕ ਇਤਨੇ ਫਿਨਕੀ ਕਿਉਂ ਹੈ? ਮੈਂ ਕਿਹਾ ਫਿਨਕੀ ਕੀ ਹੁੰਦਾ? ਕਹਿੰਦਾ ਫਿਨਕੀ, ਫਿਨਕੀ ਮਤਲਬ ਕਿ यार इनको कोई परवाह ही नहीं है, ये तो अपनी सनक में ही चले फिर रहे हैं। ਮੈਂ ਯਾਰ ਯਹੀ ਹੈ ਪੰਜਾਬ। ਮੈਂ ਜਦੋਂ ਉਹਨੂੰ ਸਮਝਾਇਆ, ਮੈਂ ਕਿਹਾ ਇਹ ਜਦੋਂ ਅਹਿਮਦ ਸ਼ਾਹ ਆਉਂਦਾ ਸੀ ਨਾ, ਉਧਰੋਂ ਆਉਂਦਾ ਸੀ, ਇਹਨਾਂ ਨੂੰ ਲੁੱਟ ਕੇ ਜਾਂਦਾ ਸੀ। ਇਹ ਕਹਿੰਦਾ ਸੀ ਜਿਹੜਾ ਖਾਣਾ ਪੀਣਾ ਖਾ ਪੀ ਲਓ, ਬਾਕੀ ਤਾਂ ਅਹਿਮਦ ਸ਼ਾਹ ਨੇ ਲੁੱਟ ਕੇ ਲੈ ਜਾਣਾ। ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ।
ਬਾਕੀ ਅਹਿਮਦ ਸ਼ਾਹ ਦਾ।
ਉਹ ਸਾਲਾ ਆਊਗਾ, ਆ ਕੇ ਲੁੱਟ ਕੇ ਲੈ ਜਾਊਗਾ, ਪਰਵਾਹ ਹੀ ਨਹੀਂ ਹੈ।
ਜੀ।
ਆਊਗਾ ਲੁੱਟ ਲੂਗਾ, ਕੋਈ ਗੱਲ ਨਹੀਂ, ਖਾਧਾ ਪੀਤਾ ਤਾਂ ਸਾਡਾ ਆਪਣੇ ਨਾਲ ਆ।
ਬਿਲਕੁਲ। ਅੱਜ ਦੇ ਟਾਈਮ 'ਚ ਜਦੋਂ ਆਪਾਂ ਪੰਜਾਬ ਨੂੰ ਦੇਖਦੇ ਆ ਨਾ, ਤਾਂ ਪੰਜਾਬ ਨਾਲ ਪੰਜਾਬ ਖੜਾ। ਹੋਰ ਜਿੱਥੇ ਤੱਕ ਆਪਾਂ ਮਰਜ਼ੀ ਕਰ ਲਈਏ ਵੀ ਸਾਡਾ ਇਹ ਛੋਟਾ ਭਾਈ, ਇਹ ਵੱਡਾ ਭਾਈ, ਹਨਾ, ਜਦੋਂ ਪਾਣੀਆਂ ਦੀ ਗੱਲ ਆਉਂਦੀ ਆ, ਉਂਝ ਸਾਡੇ ਸਾਰਾ ਸਾਲ ਲੜਾਈ ਚੱਲਦੀ ਹੈ ਕਿ ਸਾਨੂੰ ਪਾਣੀ ਦੇ ਦਿਓ, ਸਾਨੂੰ ਪਾਣੀ ਦੇ ਦਿਓ। ਜਦੋਂ ਆਹ ਟਾਈਮ ਆਉਂਦੇ ਨੇ, ਉਦੋਂ ਕਿੱਥੇ ਜਾਂਦੇ ਨੇ?
ਮੈਂ ਨਾ ਹੁਣੇ ਪਿੱਛੇ ਇੱਕ ਇੰਟਰਵਿਊ ਦੇ ਵਿੱਚ ਕਹਿ ਦਿੱਤਾ ਸੈਣੀ ਹੋਣਾਂ ਨੂੰ, ਪਰਲੇ ਪਾਸੇ ਸੀਐਮ ਹੋਣਾਂ ਨੂੰ, ਮੈਂ ਕਿਹਾ ਮਾਮਾ ਅਸੀਂ ਡੁੱਬਦੇ ਆਂ, ਹੈਂ, ਹੁਣ ਤੂੰ ਪਾਣੀ ਪਾਣੀ ਚੀਕਾਂ ਮਾਰਦਾ ਸੀ, ਹੁਣ ਆ ਸਾਡੇ ਨਾਲ ਡੁੱਬ।
ਬਿਲਕੁਲ।
ਮੇਰਾ ਕੋਈ ਭਰਾ ਕਹਿੰਦਾ ਤੂੰ ਉਹਨੂੰ ਮਾਮਾ ਕਹੀ ਜਾਂਦਾ, ਜੇ ਉਹਨੇ ਇਹਦਾ ਐਕਸ਼ਨ ਲੈ ਲਿਆ। ਮੈਂ ਕਿਹਾ ਲੈ ਲੂ ਐਕਸ਼ਨ, ਵੱਧ ਤੋਂ ਵੱਧ ਕੀ ਹੋਊਗਾ, ਪਰਚਾ ਹੀ ਕਟਾਊਗਾ।
ਜੀ।
ਪਰ ਸਵਾਲ ਇਹ ਆ, ਤੁਸੀਂ ਸਾਰਾ ਸਾਲ ਪਿੱਟਦੇ ਹੋ ਸਾਨੂੰ ਪਾਣੀ ਚਾਹੀਦਾ, ਪਾਣੀ ਚਾਹੀਦਾ, ਉਹ ਹੁਣ ਅਸੀਂ ਪਾਣੀ ਨਾਲ ਪਾਣੀ ਹੋਏ ਆ, ਡੁੱਬ ਰਹੇ ਆ, ਆਓ ਲੋ ਪਾਣੀ, ਡੁੱਬੋ ਸਾਡੇ ਨਾਲ।
ਬਿਲਕੁਲ। ਪਾਣੀਆਂ ਦੀ ਜਿਹੜੀ ਵੀ ਮਾਰ ਪੈਂਦੀ ਆ, ਪੰਜਾਬ ਨੂੰ ਪੈਂਦੀ, ਚਾਹੇ ਚੜ੍ਹਦਾ ਚਾਹੇ ਆਪਣਾ ਲਹਿੰਦਾ।
ਦੇਖੋ ਪਾਣੀ ਦੀ ਰਿਆਲਟੀ ਇਹਨਾਂ ਨੇ ਨਹੀਂ ਦੇਣੀ, ਹਨਾ, ਪਾਣੀ ਦੀ ਮਾਰ ਝੱਲਣੀ ਅਸੀਂ ਆ। ਮੈਂ ਤਾਂ ਪਾਣੀਆਂ ਦੇ ਬਟਵਾਰੇ ਤੇ ਵੀ ਗੱਲ ਕੀਤੀ ਸੀ ਵੀ 85% ਪਾਣੀ ਤਾਂ ਉਧਰ ਦੇਤਾ ਪਾਕਿਸਤਾਨ ਨੂੰ, ਠੀਕ ਆ, ਤੇ ਇੱਧਰ ਜਿਹੜਾ ਹੈਗਾ 15% ਜਾਂ 20% ਜੋ ਵੀ ਉਹ ਸਿੰਧੂ ਜਲ ਸਮਝੌਤਾ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ ਹੈਗੇ, ਬਟ ਇੱਕ ਵੱਡਾ ਅਮਾਉਂਟ ਉਧਰ ਦਿੱਤਾ ਹੋਇਆ ਤੇ ਇੱਕ ਛੋਟਾ ਅਮਾਉਂਟ ਇੱਧਰ ਦਿੱਤਾ ਹੋਇਆ, ਤੇ ਉਹਦੇ ਵਿੱਚ ਵੀ ਦੋ ਸਟੇਟਾਂ ਨੂੰ ਲੜਾਇਆ ਹੋਇਆ।
ਜੀ ਜੀ।
ਹਨਾ? ਇਹ ਪੰਜਾਬ ਕਦੇ ਪੰਜਾਬ ਨੇ ਪਰਵਾਹ ਨਹੀਂ ਮਾਰੀ ਹੈਗੀ। ਪੰਜਾਬ 'ਚ ਲੰਗਰ ਲੱਗਦੇ ਨੇ, ਛਬੀਲਾਂ ਲੱਗਦੀਆਂ ਨੇ। ਇਹ ਪਾਣੀ ਦਾ ਜਿਹੜਾ ਸਿਆਪਾ ਹੈ ਨਾ, ਇਹ ਉਹਨਾਂ ਨੇ ਛੇੜਿਆ ਹੋਇਆ, ਠੀਕ ਹੈ, ਜਿਨ੍ਹਾਂ ਨੇ ਇਹ ਬਟਵਾਰਾ ਕਰਵਾਇਆ ਸੀ। ਨਹੀਂ ਪੰਜਾਬ ਤਾਂ ਇਹਨਾਂ ਚੀਜ਼ਾਂ 'ਚ ਪੈਂਦਾ ਹੀ ਨਹੀਂ ਆ।
ਬਿਲਕੁਲ।
ਪਰ ਜੇ ਤੁਸੀਂ ਧਾਰਾਂ ਮਾਰਦੇ ਹੋ ਸਾਨੂੰ, ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ, ਹੁਣ ਪਾਣੀ ਪਾਣੀ ਹੋਇਆ ਪਿਆ, ਡੁੱਬਦੇ ਪਏ ਆ ਇਹ।
ਹੁਣ ਲੈ ਜਾਓ।
ਹੁਣ ਆਓ ਡੁੱਬੋ ਸਾਡੇ ਨਾਲ, ਲੈ ਨਹੀਂ ਜਾਓ, ਆਓ ਡੁੱਬੋ, ਖਾਓ ਗੋਤੇ, ਫੇਰ ਸਵਾਦ ਆਵੇ।
ਬਿਲਕੁਲ।
ਤੁਸੀਂ ਸਾਡੇ ਨਾਲ ਗੋਤੇ ਖਾਓ, ਗੋਤੇ ਖਾਂਦੇ ਹੋਏ ਫਿਰ ਅਸੀਂ ਕਹੀਏ ਜੇ ਸਾਡੇ ਨਾਲ ਗੋਤੇ ਖਾਦੇ ਸੀ, ਲੈ ਜਾਓ ਹੁਣ ਤੁਸੀਂ ਥੋੜਾ ਜਿਹਾ ਸਾਡੇ ਕੋਲੋਂ ਵੀ ਲੈ ਜਾਓ ਪਾਣੀ।
ਬਿਲਕੁਲ।
ਹਾਂ, ਇਹ ਬੜੀ ਨਲਾਇਕ ਜਿਹੀ ਚੀਜ਼ ਲੱਗਦੀ ਹੈ ਮੈਨੂੰ।
ਵਜ੍ਹਾ ਕੀ ਮੰਨਦੇ ਹੋ ਕਿ ਜਿਹੜੇ ਇੰਨੇ ਹੜ੍ਹ ਆ ਗਏ, ਠੀਕ ਆ, ਇੰਨਾ ਪੰਜਾਬ ਨੂੰ ਮਾਰ ਪੈ ਰਹੀ ਹੈ, ਇਹ ਸਿਰਫ ਮੌਸਮ ਕਰਕੇ ਹੈ ਵੀ ਕੁਦਰਤ ਦੀ ਮਾਰ ਪੈ ਰਹੀ ਹੈ ਸਾਨੂੰ ਇਕੱਲੀ?
ਇੱਕ ਨਾ ਸਿਮਰਨਜੋਤ ਮੱਕੜ ਦੇ ਚੈਨਲ ਦੇ ਉੱਤੇ ਨਾ ਇੱਕ ਕਰਨਲ ਸਾਹਿਬ ਇੰਟਰਵਿਊ ਦੇ ਰਹੇ ਸੀ।
ਜੀ।
ਉਹ ਐਡਰੈਸ ਤਾਂ ਕਰ ਰਹੇ ਸੀ ਪਾਕਿਸਤਾਨ ਨੂੰ ਕਿ ਅਸੀਂ ਡੈਮ ਬਣਾ ਰਹੇ ਹਾਂ। ਉਹ ਕਹਿੰਦੇ ਅਸੀਂ ਡੈਮ ਬਣਾ ਰਹੇ ਹਾਂ, ਕਹਿੰਦੇ ਜੀ ਅਸੀਂ ਪਾਣੀ ਰੋਕਾਂਗੇ ਰੋਕਾਂਗੇ, ਫਿਰ ਜਦੋਂ ਪਾਣੀ ਨੱਕੋ ਨੱਕ ਹੋ ਜਾਏਗਾ ਫਿਰ ਛੱਡਾਂਗੇ।
ਡੈਮ ਵਾਲੀ ਗੱਲ।
ਇਹ ਮੇਰੇ ਨਹੀਂ ਲਫ਼ਜ਼ ਹੈਗੇ, ਇਹ ਉਹਨਾਂ ਦੇ ਲਫ਼ਜ਼ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਰਾਜਾ ਇਹ ਚਾਹੂਗਾ ਕਿ ਆਪਣੀ ਪ੍ਰਜਾ ਨੂੰ ਇਦਾਂ ਉਜਾੜਿਆ ਜਾਵੇ, ਪਰ ਇੱਕ ਉਹਨਾਂ ਦਾ ਹੀ ਕਮਾਂਡਰ ਇਹ ਚੀਜ਼ ਨੂੰ ਬੋਲ ਰਿਹਾ।
ਜੀ।
ਔਰ ਸਵਾਲ ਇਹ ਹੈਗਾ ਵੀ ਜਦੋਂ ਤੁਹਾਨੂੰ ਪਤਾ ਆ ਕਿ ਉੱਤੋਂ ਦੀ ਪਾਣੀ ਆ ਰਿਹਾ, ਇਹ ਜਿਹੜੀ ਹਿਮਾਚਲ ਸਰਕਾਰ ਹੈਗੀ ਆ, ਉਹਨੂੰ ਪਤਾ ਕਿ ਉੱਪਰੋਂ ਦੀ ਪਾਣੀ ਆ ਰਿਹਾ। ਹੁਣ ਇਹ ਡੈਮ ਵੀ ਉਹਨਾਂ ਦੇ ਕੰਟਰੋਲ 'ਚ ਆ।
ਜੀ।
ਤੁਹਾਨੂੰ ਪਤਾ ਤੁਹਾਡੇ ਕੋਲ ਬੱਦਲ ਫਟੇ ਨੇ, ਤੁਹਾਨੂੰ ਪਤਾ ਹੈ ਕਿ ਇੱਕ ਮਾਸ ਅਮਾਉਂਟ ਆਫ ਪਾਣੀ ਆ ਰਿਹਾ ਹੈ, ਤਾਂ ਤੁਸੀਂ ਉਹਨੂੰ ਮੈਨੇਜ ਕਿਉਂ ਨਹੀਂ ਕੀਤਾ?
ਬਿਲਕੁਲ, ਸਭ ਤੋਂ ਵੱਡਾ ਸਵਾਲ ਤਾਂ ਇਹੀ
ਸਵਾਲ ਇਹ ਆ। ਇੱਕ ਮੈਂ ਤੁਹਾਨੂੰ ਹੋਰ ਵੀਡੀਓ ਦਿੰਨਾ, ਇਹ ਤੁਸੀਂ ਨਾਲ ਲਗਾਇਓ। ਮੈਂ ਇੱਥੇ ਰੋਪੜ ਡੈਮ ਗਿਆ, ਠੀਕ ਆ, ਰੋਪੜ ਡੈਮ ਆਹ ਪਰਸੋਂ ਚੌਥੇ ਦੀ ਗੱਲ ਆ, ਅਸੀਂ ਰੋਪੜ ਡੈਮ ਗਏ ਆ।
ਜੀ।
ਜਿਹੜਾ ਤਾਂ ਪੰਜਾਬ ਨੂੰ ਜਾ ਰਿਹਾ ਸਤਲੁਜ, ਉਹ ਤਾਂ ਫਲੱਡ ਗੇਟ ਖੁੱਲੇ ਆ। ਖੱਬੇ ਪਾਸੇ ਹੈਗੀ ਆ ਬਿਸ਼ਤ ਦੁਆਬ, ਬਿਸ਼ਤ ਦੁਆਬ 50% ਉੱਤੇ ਚੱਲ ਰਹੀ ਆ, ਤੇ ਸੱਜੇ ਪਾਸੇ ਜਿਹੜੀ ਸਰਹੰਦ ਫੀਡਰ ਆ, ਤੁਸੀਂ ਯਕੀਨ ਨਹੀਂ ਮੰਨਣਾ, ਸਰਹੰਦ ਫੀਡਰ ਚੱਲਦੀ ਆ ਨਾਰਮਲ ਦਿਨਾਂ 'ਚ 20-20 ਫੁੱਟ।
ਜੀ।
ਆ ਜਿਹੜੀ ਫੋਟੋ ਮੈਂ ਤੁਹਾਨੂੰ ਦਿੱਤੀ ਹੈ, ਇਹ ਉੱਤੇ ਲਾਇਓ। ਨਾਰਮਲ ਦਿਨਾਂ 'ਚ ਜਿਹੜਾ ਮੰਦਿਰ ਦਿਖ ਰਿਹਾ ਸਾਈਡ ਤੇ, ਇਹ ਮੰਦਿਰ ਮਤਲਬ ਪਾਣੀ ਦੇ ਤਲ ਤੋਂ 20 ਫੁੱਟ ਉੱਚਾ ਆ।
ਜੀ।
ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਜਿੱਥੇ ਮੈਂ ਹੁਣ ਅਗਲੀ ਜਿਹੜੀ ਸ਼ਾਟ ਹੈਗਾ, ਜਿੱਥੇ ਮੈਂ ਖੜਿਆ, ਮੈਂ ਪਾਣੀ ਦੇ ਤਲੇ 'ਚ ਖੜਿਆ ਔਰ ਮੇਰੇ ਤੋਂ ਮੰਦਿਰ ਜਿਹੜਾ ਹੈਗਾ ਉਹ 7-8 ਫੁੱਟ ਉੱਚਾ ਆ, ਪਾਣੀ ਮੇਰੇ ਗੋਡਿਆਂ ਤੱਕ ਆ At the time.
At the time.
ਜਿਹੜੇ ਪੁਲ ਦੀ ਵਿੱਚ ਸ਼ਾਟ ਆ ਰਿਹਾ, ਜਿਹੜਾ ਪੁਲ ਹੈਗਾ, ਉਹ ਪੁਲ ਘੱਟੋ ਘੱਟ ਮੇਰੇ ਖਿਆਲ ਨਾਲ 50-60 ਫੁੱਟ ਉੱਚਾ ਹੋਣਾ ਪੁਲ, ਹੋ ਸਕਦਾ 100 ਫੁੱਟ ਉੱਚਾ ਹੋਵੇ। ਉਹਦੇ ਪਿੱਲਰਾਂ ਤੱਕ ਜਿਹੜਾ ਪਾਣੀ ਆਉਂਦਾ ਹੈਗਾ, ਉਹ ਪਿੱਲਰ ਹੀ 20-20 ਫੁੱਟ ਉੱਚੇ ਪਿੱਲਰ ਨੇ। ਨਾਰਮਲ ਦਿਨਾਂ 'ਚ 20-20 ਫੁੱਟ ਪਾਣੀ ਜਿੱਥੇ ਚੱਲਦਾ ਆ, ਸਵਾਲ ਇਹ ਹੈ ਕਿ ਨਾਰਮਲ ਦਿਨਾਂ 'ਚ ਜਿੱਥੇ 20-20 ਫੁੱਟ ਪਾਣੀ ਚੱਲਦਾ, ਮੈਂ ਇਹ ਨਹੀਂ ਕਹਿ ਰਿਹਾ ਕਿ ਕੁਝ ਐਕਸਟਰਾ ਛੱਡ ਦੋ, ਉਹ ਨਾਰਮਲ ਦਾ ਛੱਡਣਾ ਸੀ ਨਾ, ਉਹ ਮੇਰੇ ਗੋਡਿਆਂ ਤੇ ਪਾਣੀ, ਮੈਂ ਵਿੱਚ ਉਤਰਿਆ ਉਹ ਨਹਿਰ ਦੇ, ਮੈਂ ਉਤਰਿਆ ਇਸੇ ਲਈ, ਮੈਨੂੰ ਕਹਿੰਦੇ ਹਟ ਜਾਏਗਾ।
ਪਾਣੀ ਚੱਲਦਾ ਜੀ, ਤੇ ਅੱਜ ਦੇ ਟਾਈਮ 'ਚ ਕਿਉਂ ਘਟ ਗਿਆ ਉਹ?
ਮੈਂ ਪੱਥਰ ਪੁੱਥਰ ਸੁੱਟ ਕੇ ਦੇਖਿਆ, ਮੈਂ ਕਿਹਾ 1.5 ਫੁੱਟ ਤੋਂ ਉੱਤੇ ਪਾਣੀ ਨਹੀਂ ਹੈਗਾ।
ਤੇ ਦੁਆਬੀ ਸਾਹਿਬ, ਇਹ ਸਾਰੀਆਂ ਚੀਜ਼ਾਂ ਦੀ ਵਜ੍ਹਾ ਕੀ ਮੰਨਦੇ?
ਮੈਨੂੰ ਤਾਂ ਸਮਝ ਹੀ ਨਹੀਂ ਆਈ, ਮੈਂ ਸਮਝਣਾ ਆਪ ਚਾਹੁੰਦਾ।
ਹੂੰ
ਮੈਂ ਤਾਂ ਵਕੀਲਾਂ ਦੀ ਟੀਮ ਦੇ ਨਾਲ ਵੀ ਗੱਲ ਕਰ ਰਿਹਾ, ਮੈਂ ਕਿਹਾ ਹਾਈ ਕੋਰਟ ਚੱਲੀਏ ਜਾਂ ਸੁਪਰੀਮ ਕੋਰਟ ਚੱਲੀਏ ਤੇ ਇਹ ਸਮਝੀਏ।
ਜੀ।
ਦੇਖੋ, ਸਿਲਟ ਦੀ ਗੱਲ ਕਰਦੇ ਨੇ ਕਈ ਵਾਰੀ ਨਾ, ਇਹ ਉਹ ਦੇ ਦਿੰਦੇ ਨੇ, ਇੱਕ ਤਰਕ ਦੇ ਦਿੰਦੇ ਨੇ ਕਿ ਸਿਲਟ ਚਲੀ ਜਾਊਗੀ ਜੀ, ਪੱਕੀਆਂ ਨਹਿਰਾਂ ਨੇ, ਸਿਲਟ ਚਲੀ ਜਾਊਗੀ, ਹੈਨਾ। ਸਵਾਲ ਇਹ ਆ ਕਿ ਇੱਕ ਪਾਸੇ ਤਾਂ ਲੋਕ ਮਰ ਰਹੇ ਨੇ, ਇੱਕ ਪਾਸੇ ਘਰ ਉੱਜੜ ਰਹੇ ਨੇ, ਡੰਗਰ ਉੱਜੜ ਰਹੇ ਨੇ, ਹੈਨਾ।
ਹਾਂਜੀ।
ਤੁਹਾਡੇ ਜਿਹੜਾ ਟੈਕਸ ਪੇਅਰ ਆ, ਜਿਹੜਾ ਤੁਹਾਡਾ ਟੈਕਸ ਪੇਅਰ ਆ, ਉਹ ਉੱਜੜ ਰਿਹਾ, ਠੀਕ ਆ। ਇੱਕ ਪਾਸੇ ਤਾਂ ਤੁਸੀਂ ਉਧਰ ਪਾਣੀ ਛੱਡ ਕੇ ਉਹਨਾਂ ਦੇ 12-12 ਫੁੱਟ ਪਾਣੀ ਖੜਾ ਕਰਤਾ, ਉਹਨਾਂ ਦੇ ਖੇਤਾਂ ਦੇ ਵਿੱਚ ਤੁਸੀਂ ਰੇਤਾ ਜਮ੍ਹਾਂ ਕਰਤੀ, ਹੈਂ, ਉਹਨਾਂ ਦੀਆਂ ਗੱਡੀਆਂ ਦੇ ਉੱਤੇ ਗਾਰ ਚੜ੍ਹ ਗਈ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਇਹ ਜਿਹੜੀਆਂ ਨਹਿਰਾਂ ਨੇ ਇਹਨਾਂ 'ਚ ਸਿਲਟ ਜੰਮ ਜੂਗੀ।
ਹੂੰ
ਤੁਸੀਂ ਉਹ ਸਿਲਟ ਨੂੰ ਬਚਾਉਣ ਵਾਸਤੇ ਲੋਕ ਉਜਾੜਤੇ। ਕੋਈ ਤੁਕ ਹੈਗਾ, ਕੋਈ ਕੰਪੈਰੀਜ਼ਨ ਹੈਗਾ ਇਸ ਤਰਕ ਦਾ? ਮਤਲਬ ਇਹ ਤਾਂ ਹੱਦ ਦਰਜੇ ਦੀ ਕਮੀਨਗੀ ਵਾਲਾ ਤਰਕ ਆ, ਇਹ ਤਾਂ ਹੱਦ ਦਰਜੇ ਦੀ ਨਲਾਇਕੀ ਵਾਲਾ ਤਰਕ ਹੈ ਕਿ ਉਹ 'ਚ ਸਿਲਟ ਜੰਮ ਜੂਗੀ।
ਬਿਲਕੁਲ। ਜਿਹੜੇ
ਯਾਰ ਸਿਲਟ ਜੰਮ ਜੂਗੀ, ਸਿਲਟ ਨਿਕਲ ਜੂਗੀ,
ਉਹਦੇ ਬਾਵਜੂਦ ਜਿਹੜੀਆਂ ਜ਼ਮੀਨਾਂ ਉਪਜਾਊ ਸੀਗੀਆਂ, ਜਿਨ੍ਹਾਂ ਚੋਂ ਦਾਣਾ ਆਉਂਦਾ ਸੀ, ਉਹ ਬੰਜਰ ਹੋ ਗਈਆਂ।
ਉਹ ਬੰਜਰ ਹੋ ਗਈਆਂ। ਬਿਲਕੁਲ। ਹੁਣ ਪਤਾ ਨਹੀਂ 4 ਫਸਲਾਂ ਨਹੀਂ ਹੋਣੀਆਂ, 5 ਫਸਲਾਂ ਨਹੀਂ ਹੋਣੀਆਂ, ਉੱਜੜ ਗਏ ਉਹ।
ਬਿਲਕੁਲ।
ਦੇਖੋ, 2 ਲੱਖ ਕਿਊਸਿਕ ਲੀਟਰ ਪਾਣੀ ਆ ਅਪਰੋਕਸੀਮੇਟਲੀ, 2 ਲੱਖ ਕਿਊਸਿਕ ਲੀਟਰ ਪਾਣੀ ਆ ਤੇ ਅਪਰੋਕਸੀਮੇਟਲੀ 15 ਨਹਿਰਾਂ ਚੱਲਦੀਆਂ ਨੇ।
ਜੀ
ਜੇ ਸਾਰੀਆਂ ਨਹਿਰਾਂ ਨੂੰ ਇਕੁਅਲੀ ਡਿਵਾਈਡ ਵੀ ਕਰ ਦਈਏ, 10-10% ਹੀ ਪਾਣੀ ਛੱਡ ਦਈਏ, 10-10 10-10 ਹਜ਼ਾਰ ਕਿਊਸਿਕ ਲੀਟਰ, ਤਾਂ 1.5 ਲੱਖ ਕਿਊਸਿਕ ਲੀਟਰ ਤਾਂ ਮੈਨੇਜ ਹੋ ਗਿਆ ਨਾ, ਤੇ ਬਾਕੀ 50,000 ਕਿਊਸਿਕ ਲੀਟਰ ਬਚਿਆ, ਉਹ ਸਾਡੇ ਗੋਡਿਆਂ ਗੋਡੇ ਤੱਕ ਆ ਵੀ ਜਾਊਗਾ ਤੇ ਕੀ ਫਰਕ ਪੈ ਜਾਊਗਾ?
ਜੀ, ਬਿਲਕੁਲ।
ਔਰ ਗੱਲ ਤਾਂ ਇਹ ਆ ਵੀ ਤੁਸੀਂ ਜਿਹੜੀਆਂ ਕੱਸੀਆਂ ਸੀ, ਜਿਹੜੇ ਨਾਲੇ ਸੀ, ਉਹਨਾਂ ਨੂੰ ਸਾਫ਼ ਕਿਉਂ ਨਹੀਂ ਕੀਤਾ?
ਸਭ ਤੋਂ ਵੱਡੀ।
ਇਰੀਗੇਸ਼ਨ ਡਿਪਾਰਟਮੈਂਟ ਦਾ ਕੰਮ ਕੀ ਆ? ਉਹਨਾਂ ਨੇ ਨਦੀਆਂ ਨਾਲੇ ਸਾਫ਼ ਕਰਨੇ ਆ ਨਾ। ਤੁਸੀਂ ਜਿਹੜਾ ਨਾਲਾ, ਜਿਹੜੀ ਨਹਿਰ, ਜਿਹੜੀ ਨਦੀ 20 ਫੁੱਟ 50 ਫੁੱਟ ਡੂੰਘੀ ਚੱਲਣੀ ਆ, ਉਹ ਤਲਿਆਂ ਤੱਕ ਤਾਂ ਉਹਨਾਂ ਦੇ ਮਿੱਟੀ ਆਈ ਹੋਈ ਆ, ਫਿਰ ਉਹ ਬੰਨ ਪਾੜ ਕੇ ਬਾਹਰ ਹੀ ਨਿਕਲੂਗਾ।
ਹੂੰ
ਬੰਨ ਪੱਕੇ ਕਿੰਨੇ ਕਰਨੇ ਸੀ? ਅਸੀਂ ਤਾਂ ਕਰਨੇ ਨਹੀਂ ਸੀ, ਉਹ ਤਾਂ ਹੁਣ ਟੁੱਟ ਗਏ ਨੇ, ਸਾਡੀ ਮਜਬੂਰੀ ਆ ਕਿਉਂਕਿ ਅਸੀਂ ਆਪਣੇ ਲੋਕਾਂ ਨੂੰ ਬਚਾਉਣਾ, ਠੀਕ ਆ।
ਜੀ
ਫਿਰ ਤੁਸੀਂ ਸਰਕਾਰ ਕਾਹਦੀ ਹੋ?
ਬਿਲਕੁਲ।
ਠੀਕ ਆ, ਫਿਰ ਤੁਸੀਂ ਪ੍ਰਸ਼ਾਸਨ ਕਾਹਦਾ ਹੋ? ਇਹ ਤੁਸੀਂ ਕਰਨਾ ਹੈ ਨਾ, ਠੀਕ ਆ। ਔਰ ਇੱਥੇ ਮੈਂ ਇੱਕ ਬੇਨਤੀ ਹੋਰ ਕਰਾਂਗਾ, ਆਪਣੇ ਨੌਜਵਾਨਾਂ ਨੂੰ ਵੀ, ਭਰਾਵਾਂ ਨੂੰ ਬੇਨਤੀ ਕਰਾਂਗਾ। ਦੇਖੋ, ਤੁਸੀਂ ਜਹਾਜ਼ ਚੜ੍ਹ ਚੜ੍ਹ ਕੇ ਚੱਲੀ ਜਾਂਦੇ ਹੋ, ਜਾਈ ਜਾਂਦੇ ਹੋ, ਜਾ ਕੇ ਅੰਗਰੇਜ਼ਾਂ ਦੇ ਤੁਸੀਂ ਉੱਥੇ, ਮੈਂ ਹੁਣ ਕੀ ਕਵਾਂ, ਫਲੈਸ਼ਾਂ ਸਾਫ਼ ਕਰਦੇ ਹੋ, ਕੀ ਕਵਾਂ ਉੱਥੇ ਤੁਸੀਂ, ਠੀਕ ਆ, ਹਾਂ, ਤੁਸੀਂ ਉੱਥੇ ਜਾ ਕੇ ਕਰ ਕੀ ਰਹੇ ਹੋ?
ਜੋ ਸੱਚਾਈ ਹੈ, ਕਰਦੇ ਤਾਂ ਹੀ ਕੁਛ ਆ,
ਤੁਸੀਂ ਇੱਥੇ IPS ਲੱਗੇ ਹੋਵੋ, ਤੁਸੀਂ IAS ਲੱਗੇ ਹੋਵੋ। ਅੱਜ ਅਸੀਂ ਜਿਨ੍ਹਾਂ ਦੇ ਨਾਲ ਲੜਦੇ ਹਾਂ, ਅਸੀਂ ਥੱਲੇ ਬੰਨਾਂ 'ਚ ਨੱਕੇ ਮਾਰਦੇ ਹਾਂ, ਉੱਤੇ ਆਫੀਸਰ ਖੜੇ ਆ, ਅਸੀਂ ਥੱਲੋਂ ਚਾਂਗੜਾ ਮਾਰ ਮਾਰ ਕੇ ਕਹਿ ਰਹੇ ਹਾਂ ਸਾਨੂੰ ਲਾਈਟ ਦੇ ਦਿਓ, ਉਹ ਸਾਨੂੰ ਜਾਲੇ ਦੇ ਦਿਓ। ਇਹੀ ਕੋਈ ਪੰਜਾਬ ਦਾ ਪੁੱਤ ਉੱਥੇ ਖੜਿਆ ਹੋਊਗਾ, ਸਾਡਾ ਨਾਲ ਦਾ ਭਰਾ ਖੜਿਆ ਹੋਊਗਾ, ਸਾਨੂੰ ਕਹਿਣ ਦੀ ਲੋੜ ਤਾਂ ਨਹੀਂ ਹੋਊਗੀ ਉਹ ਕਿ DC madam ਹੈਗੀ ਆ।
ਸਾਨੂੰ ਕਹਿਣ ਦੀ ਵੀ ਲੋੜ ਨਹੀਂ।
ਤੁਸੀਂ ਦੇਖਿਆ ਹੋਣਾ ਜਿਹਦੇ ਵੀਡੀਓਜ਼ ਚੱਲ ਰਹੇ ਆ, ਬਜ਼ੁਰਗ ਉਹਨੂੰ ਜੱਫੀਆਂ ਪਾ ਰਹੇ ਨੇ।
ਜੀ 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 ਬਿਲਕੁਲ
ਕਿਉਂ? ਪੰਜਾਬ ਦੀ ਧੀ ਆ, ਉਹਨੂੰ ਕਹਿਣ ਦੀ ਲੋੜ ਹੀ ਨਹੀਂ।
ਬਿਲਕੁਲ।
ਪਤਾ
ਹਨਾ, ਉਹਨੂੰ ਪਤਾ ਆ। ਉਹ ਯਾਰ ਤੁਹਾਨੂੰ ਸਿਵਲ ਸਰਵਿਸ ਦੀ ਤਿਆਰੀ ਨਹੀਂ ਕਰਨੀ ਆਉਂਦੀ ਜਾਂ ਤੁਸੀਂ ਜਮਾ ਅਨਪੜ੍ਹ ਹੋ ਗਏ ਹੋ, ਤੁਹਾਨੂੰ ਪੜ੍ਹਾਈ ਨਹੀਂ ਕਰਨੀ ਆਉਂਦੀ। ਜਿੱਥੇ ਤੁਸੀਂ ਆਇਲਸ ਦੀਆਂ ਤਿਆਰੀਆਂ ਕਰਦੇ ਹੋ, 5-5 ਸਾਲ ਲਾਉਂਦੇ ਹੋ, ਸਾਲ ਲਾ ਲਓ ਉਹ ਤੇ ਸਿਵਲ ਸਰਵਿਸ ਤੇ।
ਜੀ।
ਤੁਸੀਂ ਆਓ ਤਾਂ ਸਹੀ ਯਾਰ, ਉਹਨਾਂ ਸੀਟਾਂ ਤੇ ਬੈਠੋ ਤਾਂ ਸਹੀ। ਦੇਖੋ, ਸਾਂਭਣਾ ਸਾਨੂੰ ਪੈਣਾ, ਸਾਂਭਾਂਗੇ ਵੀ। ਮੇਰੀ ਪਿੱਛੇ ਜੇ ਇੱਕ ਰਿਟਾਇਰਡ ਆਫੀਸਰ ਸੀਗੇ, ਕਿਸੇ ਚੈਨਲ ਤੇ ਉਹ ਇੰਟਰਵਿਊ ਦੇਣ ਆਏ ਸੀ, ਉਹਨਾਂ ਨਾਲ ਗੱਲਬਾਤ ਹੋਈ, ਉਹ ਹਿੰਦੀ ਸੀਗੇ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਇਹ ਕਿਉਂ ਹੋ ਰਹਾ ਹੈ? ਮੇਰੇ ਤੋਂ ਕਾਫੀ ਬਜ਼ੁਰਗ ਨੇ, ਪਰ ਜਦੋਂ ਗੱਲਬਾਤ ਹੁੰਦੀ ਹੈ ਤੇ ਫਿਰ ਉਹ ਇੱਕ ਜਿਹਾ ਬਣ ਜਾਂਦਾ, ਇੱਕ ਬਾਉਂਡ ਬਣ ਜਾਂਦਾ।
ਜੀ।
ਤੇ ਉਹਨਾਂ ਨਾਲ ਜਦੋਂ ਬਾਉਂਡ ਬਣਿਆ, ਮੈਂ ਕਿਹਾ ਯਾਰ ਆਪ ਇਹ ਬਤਾਓ ਕਿ ये जितना एम्प्लॉय है सिविल सर्विस में बैठा हुआ है, ये इनमें सरदार क्यों नहीं? ਅੱਗੇ ਉਹਨਾਂ ਦਾ ਜਵਾਬ ਪਤਾ ਕੀ ਸੀਗਾ? ਉਹ ਕਹਿੰਦੇ भाई हम लोग जब इंटरव्यूज ले रहे हैं ना, हम लोग कहते हैं कि 10% 20% छोड़ दो, इजी कर लो, इनको आने दो, ये चाहिए हमें, ये ब्लड हमें मेन स्ट्रीम में चाहिए, क्योंकि इस ब्लड के बिना हिंदुस्तान हिंदुस्तान नहीं है।
जी।
ਇੱਕ ਆਫੀਸਰ ਕਹਿ ਰਿਹਾ, ਉਹਦਾ ਕਹਿਣਾ ਸੀ ਭਈਆ ਅਗਰ ਇਹ ਨਾ ਹੋਤੇ, ਮੈਂ ਉਹਦੀ ਭਾਸ਼ਾ 'ਚ ਹੀ ਦੱਸ ਰਿਹਾ, ਉਹ ਕਹਿੰਦਾ भैया अगर ये ना होते तो 65 में हमारा क्या बनता, 71 में हमारा क्या बनता, करगिल में हमारा क्या बनता।
ਜੀ। ਜੀ।
हम तो कह रहे हैं कि ये आए, बट ये आ ही नहीं रहे, हम करें क्या?
ਉਹਨਾਂ ਨੂੰ ਸਾਡੀ ਅਹਿਮੀਅਤ ਪਤਾ, ਸਾਨੂੰ ਖੁਦ ਨੂੰ ਨਹੀਂ ਪਤਾ।
ਦੇਖੋ, ਸਾਡੇ ਬਜ਼ੁਰਗ, ਸਾਡੇ ਬਾਬੇ ਜਿਹੜੇ ਆ, ਡੀਸੀਆਂ ਦੇ ਮੂਹਰੇ ਜਾ ਕੇ ਬੱਲੀਆਂ ਵਿਛਾ ਕੇ ਬਹਿੰਦੇ ਆ, ਫਿਰ ਡਾਂਗਾ ਖਾਂਦੇ ਆ। ਤੇ ਉਹਦੀ ਬਜਾਏ ਜੇ ਸਾਡਾ ਉਹ ਕਹਾਵਤ ਹੈਗੀ ਆ, ਜੇ ਕੋਈ ਆਪਦਾ ਮਾਰੂਗਾ ਨਾ ਤੇ ਛਾਵੇਂ ਸਿੱਟੂਗਾ।
ਛਾਵੇਂ ਸਿੱਟੂਗਾ।
ਇੱਕ ਐਸਐਸਪੀ ਸਾਹਿਬ ਹੈਗੇ ਨੇ, ਮੈਨੂੰ ਉਹਨਾਂ ਦਾ ਨਾਮ ਨਹੀਂ ਚੇਤੇ ਹੈਗਾ, ਜਿਨ੍ਹਾਂ ਦੀ ਬਹਿਸ ਹੋਈ ਸੀ ਪਿੱਛੇ ਜੇ ਅੰਮ੍ਰਿਤਪਾਲ ਦੀ ਮਾਤਾ ਦੇ ਨਾਲ।
ਜੀ।
ਉਹ ਐਸਐਸਪੀ ਸਾਹਿਬ ਉਦੋਂ ਵੀ ਲੀਡ ਕਰ ਰਹੇ ਸੀਗੇ ਜਦੋਂ ਅੰਮ੍ਰਿਤਪਾਲ ਪਾਲਕੀ ਸਾਹਿਬ ਲੈ ਕੇ ਥਾਣੇ ਗਿਆ ਅਜਨਾਲਾ।
ਜੀ।
ਉਹਨਾਂ ਤੁਸੀਂ ਵੀਡੀਓਜ਼ ਦੇਖੋਗੇ, ਜਦੋਂ ਤਾਂ ਅੰਮ੍ਰਿਤਪਾਲ ਉੱਥੇ ਪਹੁੰਚਿਆ ਨਹੀਂ ਹੈ, ਪਾਲਕੀ ਸਾਹਿਬ ਪਹੁੰਚੇ ਨਹੀਂ ਹੈ, ਪੂਰੀ ਪੁਲਿਸ ਦੇ ਕੋਲ ਲਾਠੀਆਂ ਸੀਗੀਆਂ।
ਜੀ।
ਪੁਲਿਸ ਤਿਆਰੀ 'ਚ ਸੀਗੀ ਲਾਠੀ ਚਾਰਜ ਦੇ, ਉੱਥੇ ਕਲੈਸ਼ ਹੁੰਦਾ। ਹੁਣ ਇਹ ਦੇਖੋ, ਬੜੀ ਕਮਾਲ ਦੀ ਗੱਲ ਆ, ਉਹਨਾਂ ਦੀ ਸਮਝ ਦੀ ਗੱਲ ਆ, ਕਿਉਂ ਉਹ ਪਰਿਵਾਰ ਜੁੜਿਆ ਹੋਇਆ ਕਿਵੇਂ ਆ, ਮੈਂ ਉਹ ਵੀ ਦੱਸੂੰਗਾ।
ਬਿਲਕੁਲ।
ਲਛਮਣ ਸਿੰਘ ਜੀ ਧਾਰੋਵਾਲ ਜਿਹਨੇ ਸ਼ਹੀਦ ਨੇ ਨਨਕਾਣਾ ਸਾਹਿਬ ਵਾਲੇ, ਉਹਨਾਂ ਦੇ ਪਰਿਵਾਰ ਚੋਂ ਨੇ ਐਸਐਸਪੀ ਸਾਹਿਬ।
ਅੱਛਾ।
ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪਾਲਕੀ ਸਾਹਿਬ ਮੂਹਰੇ ਆ, ਤੁਸੀਂ ਦੇਖੋਗੇ ਉਹ ਜਿਹੜੀਆਂ ਪਹਿਲੀਆਂ ਵੀਡੀਓਜ਼ ਆ, ਸਾਰੀ ਪੁਲਿਸ ਦੇ ਕੋਲ ਲਾਠੀਆਂ ਨੇ, ਉਸ ਤੋਂ ਬਾਅਦ ਲਾਠੀਆਂ ਗਾਇਬ ਨੇ, ਪੁਲਿਸ ਨਿਹੱਥੀ ਆ।
ਜੀ।
ਪਿੱਛੇ ਕੈਂਟਰ ਖੜੇ ਸੀ, ਸਾਰੀਆਂ ਲਾਠੀਆਂ ਕੈਂਟਰਾਂ 'ਚ ਸੁਟਾਤੀਆਂ ਵੀ ਕਿਸੇ ਨੇ ਲਾਠੀ ਚਾਰਜ ਨਹੀਂ ਕਰਨਾ ਹੈਗਾ। ਉਸ ਤੋਂ ਬਾਅਦ ਸਾਰੀ ਪੁਲਿਸ ਉੱਥੇ ਨਿਹੱਥੀ ਖੜੀ ਹੈ। ਕਿਉਂ? ਕਿਉਂਕਿ ਉਸ ਆਫੀਸਰ ਨੂੰ ਪਤਾ ਹੈ ਨਾ ਕਿ ਕੀ ਸਤਿਕਾਰ ਹੁੰਦਾ, ਕਿਉਂਕਿ ਉਹ ਇੱਕ ਸ਼ਹੀਦ ਪਰਿਵਾਰ ਚੋਂ ਆ ਜਿਹਦੇ ਨਾਲ ਅੰਮ੍ਰਿਤਪਾਲ ਦੀ ਮਾਤਾ ਉਦਣ ਬਹਿਸ ਕਰ ਰਹੀ ਸੀ।
ਮਰਿਆਦਾ ਜੀ।
ਲਛਮਣ ਸਿੰਘ ਜੀ ਧਾਰੋਵਾਲ ਜਿਹੜੇ ਜੰਡ ਨਾਲ ਬੰਨ੍ਹ ਕੇ ਨਨਕਾਣਾ ਸਾਹਿਬ ਵਾਲਾ ਜਿਹੜਾ ਮੋਰਚਾ, ਜਿਨ੍ਹਾਂ ਨੂੰ ਸਾੜਿਆ ਗਿਆ, ਸ਼ਹੀਦ ਕੀਤਾ ਗਿਆ, ਉਹ ਉਸ ਪਰਿਵਾਰ ਚੋਂ ਨੇ।
ਠੀਕ ਹੈ। ਤੇ ਉਹ ਤੋਂ ਬਾਅਦ ਉਹਨਾਂ ਦੇ ਜਿਹੜੇ ਬਿਆਨ ਹੁੰਦੇ ਨੇ, ਤੁਸੀਂ ਦੇਖੋ ਬਾਕਮਾਲ ਹੁੰਦੇ ਨੇ।
ਬਿਲਕੁਲ।
ਜੇ ਸਾਡੇ ਆਪ ਦੇ ਨੌਜਵਾਨ ਉਹਨਾਂ ਸੀਟਾਂ ਤੇ ਬੈਠੇ ਹੋਣਗੇ, ਹੈਨਾ, ਤੇ ਸਾਨੂੰ ਕਿਸੇ ਨੂੰ ਕਹਿਣ ਦੀ ਥੋੜੀ ਨਾ ਲੋੜ ਪਊਗੀ। ਗੱਲ ਇਹ ਹੈ ਕਿ ਆਪਾਂ ਕੰਟਰੋਲ ਕਿਵੇਂ ਲੈਣਾ, ਆਪਾਂ ਜੇ ਆਪਣਾ ਕੋਈ ਭਲਾ ਕਰਨਾ ਹੈ। ਇੱਕ ਨਾ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਦਿੰਦਾ। ਇੱਕ ਭਈਆ ਆ, ਮੈਂ ਲਫ਼ਜ਼ ਭਈਆ ਵਰਤੂੰਗਾ, ਮਾਫੀ ਮੰਗ ਕੇ ਭਈਆ ਲਫ਼ਜ਼ ਵਰਤੂੰਗਾ, ਕਿਉਂਕਿ ਇਦਾਂ ਹੀ ਕਹਿੰਦੇ ਨੇ, ਭਈਏ ਕਹਿੰਦੇ ਆ ਉਹਨਾਂ ਨੂੰ।
ਹੂੰ।
ਇੱਕ ਭਈਆ ਆ, ਉਹ ਨਾ ਆਨਲਾਈਨ ਪੜ੍ਹਾਉਂਦਾ ਹੁੰਦਾ, ਖਾਨ ਸਰ ਉਹਦਾ ਨਾਮ ਆ।
ਖਾਨ ਸਰ।
ਕਿਆ ਕਮਾਲ ਦੀ ਸ਼ੈ ਆ ਉਹ, ਹੈ।
ਬਿਲਕੁਲ।
ਉਹ ਬੰਦਾ ਜਦੋਂ ਮੈਂ ਨਾ ਵੈਸੇ ਐਗਜ਼ਾਮਪਲ ਦਿੰਦਾ ਹੁੰਦਾ ਸੀਗਾ, ਵੈਸੇ ਹੀ ਐਗਜ਼ਾਮਪਲ ਦਿੰਦਾ ਹੁੰਦਾ ਸੀ ਕਿ ਉਸ ਬੰਦੇ ਦੇ ਕੋਲ ਸਟੂਡੈਂਟਸ ਪੜ੍ਹਦੇ ਨੇ ਤੇ ਹਰ ਮਹੀਨੇ ਉਹਦੇ 2 ਤੋਂ 3 ਸਟੂਡੈਂਟਸ ਜਿਹੜੇ ਹੈਗੇ ਆ ਸਿਵਲ ਸਰਵਿਸ ਦੇ ਵਿੱਚ, ਪੁਲਿਸ ਡਿਪਾਰਟਮੈਂਟ ਦੇ ਵਿੱਚ ਉਹ ਜਾ ਰਹੇ ਨੇ, ਭਰਤੀ ਹੋ ਰਹੇ ਨੇ। ਤੇ ਮੈਂ ਵੈਸੇ ਹੀ ਰਫਲੀ ਆਈਡੀਆ ਮਾਰਦਾ ਹੁੰਦਾ ਸੀ ਵੀ ਹਰ ਮਹੀਨੇ 2 ਆਫੀਸਰ ਉਹਦੇ ਜਾਣ ਤੇ ਸਾਲ ਦੇ 24 ਤੇ 10 ਸਾਲ ਦੇ 240। ਉਹ ਮੇਰਾ 2-3 ਵਾਰੀ ਮੈਂ ਐਗਜ਼ਾਮਪਲ ਦਿੱਤਾ ਤੇ ਉਸ ਮਾਂ ਦੇ ਪੁੱਤ ਨੇ ਮੈਨੂੰ ਇੱਕ ਵੀਡੀਓ ਦਿੱਤੀ ਆ, ਉਹਨੇ ਚਾੜੀ ਆ। ਉਹਨੇ ਕੀ ਕੀਤਾ, ਜਿੰਨੇ ਵੀ ਉਹਦੇ ਬੱਚੇ ਜਿਹੜੇ ਸਿਵਲ ਸਰਵਿਸ ਦੇ ਵਿੱਚ ਗਏ ਆ ਪੜ੍ਹ ਕੇ, ਜਿਨ੍ਹਾਂ ਨੇ ਪੁਲਿਸ ਦੇ ਵਿੱਚ ਗਏ ਨੇ, ਉਹਨੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵੀਡੀਓ ਸ਼ੂਟ ਕੀਤੀ ਆ।
ਹੂੰ।
ਮੂਹਰੇ ਉਹ ਤੁਰਿਆ ਆਂਦਾ ਆਪ ਤੇ ਪਿੱਛੇ ਉਹ ਤੁਰੇ ਆਂਦੇ ਨੇ, ਕੋਈ ਉਹਦੇ ਵਿੱਚ ਐਸਪੀ ਹੈ, ਕੋਈ ਡੀਐਸਪੀ ਹੈ, ਕੋਈ ASI ਹੈਗਾ, ਕੋਈ ਹੌਲਦਾਰ ਆ, ਕੋਈ ਉਹਨਾਂ ਦੇ ਰੈਂਕਸ ਪਤਾ ਲੱਗ ਰਹੇ ਆ।
ਜੀ।
ਉਹਦਾ ਸਟੇਜ ਜਿਹੜਾ ਨਾ, ਉਹਦਾ ਸਟੇਜ 'ਚ ਜਗ੍ਹਾ ਘਟ ਗਈ, ਬੰਦੇ ਆਣੇ ਨਹੀਂ ਮੁੱਕੇ। ਅਸੀਂ ਜਦੋਂ ਉੱਤੇ ਕਾਊਂਟ ਕਰਦੇ ਹਾਂ ਨਾ ਇਹ ਵੀਡੀਓ, ਇਹਨੂੰ ਸਕਰੀਨ ਤੇ ਚਲਾਇਓ ਵੀਡੀਓ ਨੂੰ, ਘੱਟੋ ਘੱਟ 250-300 ਆਫੀਸਰ ਨਾਲ ਲਈ ਫਿਰਦਾ ਉਹ ਬੰਦਾ। Can you imagine, 250-300 officer ਜਿਹਦਾ ਚੇਲਾ ਹੋਊਗਾ, ਜਿਹੜਾ ਗੁਰੂ ਆ, ਬਿਊਰੋਕ੍ਰੇਸੀ ਦਾ ਮਾਲਕ ਤਾਂ ਉਹ ਹੋ ਗਿਆ ਨਾ, ਜਿਹਨੂੰ ਇਹ ਭਈਆ ਕਹਿੰਦੇ ਨੇ।
ਬਿਲਕੁਲ। ਹੂੰ।
ਤੇ ਆਪਾਂ ਕੀ ਕਰ ਰਹੇ ਆ? ਦੇਖੋ, ਕਰਪਸ਼ਨ ਹੈਗਾ ਸਿਸਟਮ 'ਚ, ਕਰਪਸ਼ਨ ਹੈਗਾ। ਕਰਪਸ਼ਨ ਦੂਰ ਕਿਵੇਂ ਹੋਣੀ ਹੈ? ਕਰਪਟ ਆਫੀਸਰ ਤਾਂ ਐਟ the and ਤੇ ਰਿਟਾਇਰ ਹੋਣਗੇ ਨਾ, ਨਵੇਂ ਇਮਾਨਦਾਰ ਜਿਹੜੇ ਹੈਗੇ ਆ ਉਹ ਪਹੁੰਚਣਗੇ ਤਾਂ ਹੀ ਹੋਊਗਾ ਨਾ ਹੱਲ।
ਬਿਲਕੁਲ।
ਹੁਣ ਜਿੰਨਾ ਵੀ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਜੋ ਹੋ ਰਿਹਾ, ਇਹ ਨਦੀਆਂ ਸਾਫ਼ ਨਹੀਂ ਹੋਈਆਂ, ਨਾਲ ਬੰਨ ਪੱਕੇ ਨਹੀਂ ਹੋਏ, ਤਾਂ ਹੀ ਹੜ੍ਹੇ ਆ ਨਾ। ਜੇ ਪਿੱਛੋਂ ਪ੍ਰੈਸ਼ਰ ਵੀ ਆ ਗਿਆ ਸੀ, ਬੰਨ ਪਟੇ ਕਿਉਂ?
ਜੀ।
ਕਿਉਂਕਿ ਪੈਸਾ ਖਾ ਲਿਆ ਗਿਆ ਯਾਰ, ਸਿੰਪਲ ਜਿਹੀ ਗੱਲ ਆ।
ਹੂੰ।
ਕੱਚੇ ਬੰਨ, ਰੇਤਲੇ ਬੰਨ, ਪਾਣੀ ਮਾਰਦਾ ਛੱਲ, ਰੇਤ ਰੁੜ ਜਾਂਦੀ ਆ। ਜੇ ਉੱਥੇ ਕੋਈ ਆਪਣਾ ਭਰਾ ਬੈਠਾ ਹੋਊਗਾ, ਕੋਈ ਇਮਾਨਦਾਰ ਬੈਠਾ ਹੋਊਗਾ, ਤੇ ਇਹ ਕੰਮ ਨਹੀਂ ਹੋਣਾ ਸੀਗਾ।
ਜੀ।
ਇਹ ਸਾਨੂੰ ਸਮਝਣਾ ਪੈਣਾ ਕਿ ਪੰਜਾਬ ਨੂੰ ਜੇ ਸਾਂਭਣਾ ਆ ਤੇ ਕਿਵੇਂ ਸਾਂਭਣਾ। ਪੰਜਾਬ ਨੂੰ ਸਾਂਭਣਾ, ਪਾਵਰ ਤੁਹਾਡੇ ਹੱਥ ਚਾਹੀਦੀ ਆ, ਤੇ ਪਾਵਰ ਤੁਹਾਡੇ ਹੱਥ ਤਾਂ ਆਉਂਦੀ ਆ, ਅੰਗਰੇਜ਼ਾਂ ਦੇ ਭਾਂਡੇ ਮਾਂਜ ਕੇ, ਅੰਗਰੇਜ਼ਾਂ ਦੀਆਂ ਫਲਸ਼ਾਂ ਸਾਫ਼ ਕਰਕੇ ਪਾਵਰ ਨਹੀਂ ਆਣੀ। ਤੁਸੀਂ ਹਾਂ ਉੱਥੋਂ ਦੀ ਫੰਡ ਭੇਜ ਸਕਦੇ ਹੋ, ਪੰਜਾਬ ਉੱਜੜ ਗਿਆ, ਫੰਡ ਭੇਜ ਦੋਗੇ, ਪੰਜਾਬ ਦੁਬਾਰਾ ਵਸ ਜਾਊਗਾ। ਪਰ ਪੰਜਾਬ ਨੂੰ ਉੱਜੜਨ ਹੀ ਕਿਉਂ ਦੇਣਾ? ਤੁਸੀਂ ਬੈਠੋ ਨਾ ਸੀਟਾਂ ਤੇ। ਇੱਕ ਭਾਈ ਸਾਹਿਬ ਹੈਗੇ, ਮੈਨੂੰ ਨਾ ਉਹਨਾਂ ਦਾ ਨਾਮ ਨਹੀਂ ਚੇਤੇ, ਪਿੱਛੇ ਜੇ ਬੜੀਆਂ ਨਿਊਜ਼ ਚੱਲੀਆਂ ਸੀ, 13 ਜੱਜ 13 ਜੱਜ ਲੱਗੇ ਉਹਨਾਂ ਦੇ, ਉਹਨਾਂ ਨੇ ਪੜ੍ਹਾਏ ਬੱਚੇ, 13 ਜੱਜ ਇੱਕੋ ਝਟਕੇ 'ਚ ਹੀ ਲਵਾਤੇ।
ਹੂੰ ਬਿਲਕੁਲ
ਕਿਆ ਬਾਤ ਹੈ, ਹਨਾ? ਆਪ ਸਰਕਾਰ ਵਾਲੇ ਕਹਿੰਦੇ ਨੇ ਕਿ ਬਿਊਰੋਕ੍ਰੇਸੀ ਜਿਹੜੇ ਸਾਡੀ, ਤੁਸੀਂ ਸੁਣਦੇ ਹੋਵੋਗੇ ਵੀ ਆਹ ਸੁਣਦੇ ਨਹੀਂ ਹੈਗੇ ਸਾਡੀ, ਹਨਾ?
ਜੀ।
ਇੱਕ ਐਮਐਲਏ ਕਹਿੰਦਾ ਮੈਂ ਐਮਐਲਏ ਆ, ਤੇ ਕਿਸੇ ਨੇ ਉਹਨੂੰ ਟੌਂਚ ਕੀਤੀ, ਕਹਿੰਦਾ ਤੈਨੂੰ ਜੇ ਤੂੰ ਦੱਸਣਾ ਪੈ ਜੇ ਤੂੰ ਐਮਐਲਏ, ਫਿਰ ਤੂੰ ਕਾਹਦਾ ਐਮਐਲਏ ਆ? ਕਿਉਂ? ਕਿਉਂਕਿ ਉਹਨਾਂ ਦੀ ਬਿਊਰੋਕ੍ਰੇਸੀ ਦੇ ਉੱਤੇ ਪਕੜ ਨਹੀਂ ਆ। ਉਹ ਆਮ ਘਰਾਂ ਦੇ ਨੌਜਵਾਨ ਨੇ ਜਿਨ੍ਹਾਂ ਨੂੰ ਮੰਤਰੀ ਬਣਾ ਦਿੱਤਾ ਗਿਆ, ਉਹਨਾਂ ਦੀ ਬਿਊਰੋਕ੍ਰੇਸੀ ਤੇ ਪਕੜ ਨਹੀਂ ਆ। ਬਿਊਰੋਕ੍ਰੇਸੀ ਤੇ ਪਕੜ ਕਿਹਦੀ ਹੋਊਗੀ? ਜਿਹਨੇ ਉਹਨਾਂ ਨੂੰ ਲਵਾਇਆ ਹੋਊਗਾ, ਜਿਹਨੇ ਉਹਨਾਂ ਨੂੰ ਨੌਕਰੀਆਂ ਦਵਾਈਆਂ ਹੋਣਗੀਆਂ।
ਜੀ।
ਤੇ ਹੁਣ ਮੈਨੂੰ ਦੱਸਣ ਦੀ ਲੋੜ ਹੈ ਨਹੀਂ ਕਿ ਬਿਊਰੋਕ੍ਰੇਸੀ ਤੇ ਪਕੜ ਕਿਹਦੀ ਹੈਗੀ ਆ, ਕਿਹੜੇ ਪਰਿਵਾਰ ਦੀ ਆ। ਉਹਨਾਂ ਦੀ ਹੈਗੀ ਆ, ਉਹਨਾਂ ਦੇ ਸਰਪੰਚ ਦਾ ਵੀ ਫੋਨ ਚੱਲਦਾ, ਹੈਨਾ?
ਬਿਲਕੁਲ
ਇਹ ਸਾਨੂੰ ਸਮਝਣਾ ਪੈਣਾ ਆ। ਉੱਜੜ ਤਾਂ ਗਏ ਆ, ਫੇਰ ਵਸਾਂਗੇ, ਮਹਾਰਾਜ ਕਿਰਪਾ ਕਰਨਗੇ, ਫੇਰ ਵਸ ਜਾਂਗੇ, ਕੋਈ ਪਰਵਾਹ ਹੀ ਨਹੀਂ ਹੈ। ਉਜਾੜੇ ਉਜੜੇ ਦੀ ਤਾਂ ਕੋਈ ਪਰਵਾਹ ਨਹੀਂ ਹੈ।
ਬਿਲਕੁਲ।
ਇੱਕ ਜਵਾਕ, ਛੋਟਾ ਜਿਹਾ ਜਵਾਕ, ਉਹਨੇ ਪੰਡ ਰੱਖੀ ਹੋਈ ਹੈ ਫੱਟੇ ਦੇ ਉੱਤੇ ਤੇ ਪੰਡ ਨੂੰ ਰੱਸਾ ਪਾਇਆ ਹੋਇਆ, ਗਲ ਤੱਕ ਪਾਣੀ, ਉਹ ਜਾ ਰਿਹਾ ਮਾਂ ਦਾ ਪੁੱਤ।
ਹੂੰ
ਤੇ ਜਿਹੜਾ ਵੀਡੀਓ ਬਣਾਉਣ ਵਾਲਾ ਕਹਿੰਦਾ ਆਹ ਆ ਪੰਜਾਬ, ਇਹ ਆ ਚੜ੍ਹਦੀ ਕਲਾ।
ਬਿਲਕੁਲ।
ਉਹ ਬਾਹਰ ਕੱਢਿਆ ਤੇ ਤੁਰਦਾ ਜਾਂਦਾ, ਪਿੱਛੋਂ ਦੀ ਕੈਮਰਾ ਜਿਹਦੇ ਹੱਥ 'ਚ ਆ, ਉਹ ਕਹਿੰਦਾ ਬਾਪੂ ਕਿਵੇਂ ਆ? ਕਹਿੰਦਾ ਚੜ੍ਹਦੀ ਕਲਾ।
ਹੂੰ
ਉਹ ਕਿਆ ਬਾਤ ਹੈ। ਇਹ ਜਿਹੜੀ ਚੀਜ਼ ਆ ਨਾ ਚੜ੍ਹਦੀ ਕਲਾ, ਉਹ ਡਿਸਕ੍ਰਾਈਬ ਹੀ ਨਹੀਂ ਹੋ ਸਕਦੀ।
ਹਜੇ ਤਾਂ ਅਸੀਂ ਕਹਿ ਦਿੰਦੇ ਹਾਂ ਨਾ ਵੀ ਇਹ ਪੰਜਾਬ, ਪਹਿਲਾਂ ਪੰਜਾਬ ਬਹੁਤ ਵਧੀਆ ਸੀ, ਇਹ ਪੰਜਾਬ ਤਾਂ ਇੱਧਰ ਰੁੜ ਗਿਆ, ਨਸ਼ਿਆਂ 'ਚ ਹੋ ਲਿਆ।
ਆਪਾਂ ਤਾਂ
ਤੇ ਜੇ ਸਾਡੇ 'ਚ ਇੰਨਾ ਹੌਸਲਾ ਅੱਜ ਆ, ਉਦੋਂ ਕੀ ਹੋਊਗਾ?
ਨੌਜਵਾਨ ਮੁੰਡੇ ਚਾਹੀਦੇ ਨੇ ਸਾਰੇ, ਵੀਡੀਓ ਬਣਾਉਣੀਆਂ ਛੱਡ ਦੋ ਵੀਰੇ, ਵੀਡੀਓ ਨਹੀਂ ਪਾਣੀ ਨਹੀਂ ਰੋਕਣਾ।
ਉੱਥੇ ਜਾ ਕੇ ਜਦੋਂ ਮੈਂ ਹੋਕਾ ਦਿੰਦਾ, ਮੈਂ ਕਿਹਾ ਯਾਰ ਵੀਡੀਓ ਨੇ ਪਾਣੀ ਨਹੀਂ ਰੋਕਣਾ ਹੈਗਾ, ਪਾਣੀ ਰੁਕਣਾ ਕੱਟਿਆਂ ਨਾਲ, ਪਾਣੀ ਰੁਕਣਾ ਗਟਕੇ ਨਾਲ।
ਬਿਲਕੁਲ
ਕੱਸੀਆਂ ਚਾਹੀਦੀਆਂ ਆਪਣੇ ਘਰਾਂ ਚੋਂ ਬੋਰੀਆਂ ਲਿਆਓ ਕੱਢ ਕੱਢ ਕੇ।
ਬੇਨਤੀ ਆ, ਵੀਡੀਓ ਛੱਡ ਦੋ, ਬੋਰੀਆਂ ਜਿਹੜੀਆਂ ਘਰਾਂ 'ਚ ਪਈਆਂ ਬੋਰੀਆਂ ਕੱਢੋ।
ਲੋਕਾਂ ਨੇ ਪਤਾ ਨਹੀਂ 15-20 ਮਿੰਟਾਂ ਦੇ ਅੰਦਰ 300-400 ਬੋਰਾ ਉੱਥੇ ਕਰਤਾ। ਆ ਹੁਣ ਜਿੰਨਾ ਉਧਰ ਚੱਲ ਰਿਹਾ ਪੰਜਾਬ ਦੇ ਵਿੱਚ, ਤੁਸੀਂ ਦੇਖੋ 8-8 ਫੁੱਟ ਪਾਣੀ, 10-10 ਫੁੱਟ ਪਾਣੀ, ਉੱਜੜੇ ਆ, ਨੋ ਡਾਊਟ ਉੱਜੜੇ ਆ, ਫਿਰ ਵਸਾਂਗੇ।
ਬਿਲਕੁਲ।
ਔਰ ਪਤਾ ਨਹੀਂ ਕਿੰਨੀ ਵਾਰੀ ਉਜੜੇ ਤੇ ਕਿੰਨੀ ਵਾਰੀ ਵਸੇ ਆ। ਤੁਸੀਂ ਸਾਰਾ ਸਾਲ ਪਿੱਟਦੇ ਹੋ ਸਾਨੂੰ ਪਾਣੀ ਚਾਹੀਦਾ, ਪਾਣੀ ਚਾਹੀਦਾ। ਉਹ ਹੁਣ ਅਸੀਂ ਪਾਣੀ ਨਾਲ ਪਾਣੀ ਹੋਏ ਆ, ਡੁੱਬ ਰਹੇ ਆ, ਆਓ ਲਓ ਪਾਣੀ, ਫੇਰ ਸਵਾਦ ਆਵੇ। ਤੁਸੀਂ ਸਾਡੇ ਨਾਲ ਗੋਤੇ ਖਾਓ, ਗੋਤੇ ਖਾਂਦੇ ਹੋਏ ਫਿਰ ਅਸੀਂ ਕਹੀਏ ਜੇ ਸਾਡੇ ਨਾਲ ਗੋਤੇ ਖਾਦੇ ਸੀ, ਲੈ ਜਾਓ ਹੁਣ ਤੁਸੀਂ ਥੋੜਾ ਜਿਹਾ ਸਾਡੇ ਕੋਲੋਂ ਵੀ ਲੈ ਜਾਓ ਪਾਣੀ। ਕਈਆਂ ਨੇ ਮੈਨੂੰ ਪੁੱਛਿਆ ਯਾਰ ਤੁਹਾਰੇ ਲੋਕ ਇਤਨੇ ਫਿਨਕੀ ਕਿਉਂ ਹੈ? ਮੈਂ ਕਿਹਾ ਫਿਨਕੀ ਕੀ ਹੁੰਦਾ? ਕਹਿੰਦਾ ਫਿਨਕੀ ਫਿਨਕੀ ਮਤਲਬ ਕਿ यार इनको कोई परवाह ही नहीं है, ये तो अपनी सनक में ही चले फिर रहे हैं। मैं यार यही है पंजाब।
ਸਤਿ ਸ੍ਰੀ ਅਕਾਲ ਜੀ, ਮੈਂ ਮਹਿਕਦੀਪ ਸਿੰਘ। ਚੜ੍ਹਦੇ ਪੰਜਾਬ ਨੂੰ ਤੇ ਚੜ੍ਹਦੀ ਕਲਾ ਵਾਲੇ ਲੋਕਾਂ ਲਈ ਅੱਜ ਇਹ ਪੇਸ਼ਕਸ਼। ਸਾਡਾ ਪੰਜਾਬ ਜਿਹੜਾ ਹੜ੍ਹਾਂ ਦੀਆਂ ਮਾਰ ਝੱਲ ਰਿਹਾ ਹੈ, ਬਟ ਫਿਰ ਵੀ ਚੜ੍ਹਦੀ ਕਲਾ 'ਚ। ਵੱਖ-ਵੱਖ ਪਲੇਟਫਾਰਮਸ, ਵੀਡੀਓਜ਼, ਸੰਸਥਾਵਾਂ, ਅਨੇਕਾਂ ਹੀ ਲੋਕ ਅੱਜ ਪੰਜਾਬ ਪੰਜਾਬ ਦੱਸਦਾ ਮੂੰਹੋਂ ਬੋਲ ਕੇ ਕਿ ਅਸੀਂ ਕੌਣ ਆ। ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਇਹ ਨਸ਼ਿਆਂ 'ਚ ਰੁੜ ਗਏ, ਤੇ ਜਿੱਥੇ ਰੁੜਨਾ ਸੀ ਇਹ ਤਾਂ ਉੱਥੇ ਵੀ ਡਟੇ ਖੜ੍ਹੇ ਨੇ। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਹਾਲਾਤਾਂ ਬਾਰੇ, ਪੰਜਾਬ ਬਾਰੇ। ਭਗਤ ਸਿੰਘ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜਿਹੜਾ ਇਹ ਸ਼ਬਦ ਹੈ ਨਾ, ਇਹ ਕਈਆਂ ਨੂੰ ਇਸ ਟਾਈਮ ਚੁੱਭ ਰਿਹਾ ਹੋਣਾ ਤੇ ਕਈਆਂ ਲਈ ਬਹੁਤ ਵੱਡਾ ਹੌਸਲਾ ਹੈ। ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ, ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਚੜ੍ਹਦੀ ਕਲਾ ਵਾਲੀ ਗੱਲ ਤੇ ਕਰੀਏ ਗੱਲ, ਹਨਾ।
ਜੀ।
ਉਹ ਦੋ ਜਵਾਕਾਂ ਦੀ ਇੱਕ ਵੀਡੀਓ ਆਈ, ਉਹ ਨਾਲੇ ਤਾਂ ਹੱਸੀ ਜਾਂਦੇ ਆ, ਨਾਲੇ ਕਹੀ ਜਾਂਦੇ ਸਾਡੀਆਂ ਕਿਤਾਬਾਂ ਰੁੜ ਗਈਆਂ, ਉਹ ਸਿਲੰਡਰ ਸਾਡਾ ਰੁੜਦਾ ਜਾਂਦਾ ਸੀ, ਹਨਾ।
ਜੀ।
ਤੁਸੀਂ ਇੱਕ ਜਵਾਕ, ਛੋਟਾ ਜਿਹਾ ਜਵਾਕ, ਉਹਨੇ ਪੰਡ ਰੱਖੀ ਹੋਈ ਆ ਫੱਟੇ ਦੇ ਉੱਤੇ ਤੇ ਪੰਡ ਨੂੰ ਰੱਸਾ ਪਾਇਆ ਹੋਇਆ, ਗਲ ਤੱਕ ਪਾਣੀ, ਉਹ ਜਾ ਰਿਹਾ ਮਾਂ ਦਾ ਪੁੱਤ। ਤੇ ਜਿਹੜਾ ਵੀਡੀਓ ਬਣਾਉਣ ਵਾਲਾ ਕਹਿੰਦਾ ਆਹ ਆ ਪੰਜਾਬ, ਇਹ ਆ ਚੜ੍ਹਦੀ ਕਲਾ।
ਬਿਲਕੁਲ।
ਇੱਕ ਬਾਪੂ, ਉਹ ਪੀਪੀ ਕਦੀ ਬਾਪੂ ਥੱਲੇ, ਕਦੀ ਬਾਪੂ ਉੱਤੇ, ਕਦੀ ਪੀਪੀ ਥੱਲੇ, ਕਦੀ ਉਹ ਬਾਹਰ ਕੱਢਿਆ ਉਹਨੂੰ, ਕੋਈ ਹੋਰ ਹੋਵੇ ਰੋਂਦਾ ਪਿੱਟਦਾ ਹੋਵੇ, ਉਹ ਬਾਹਰ ਕੱਢਿਆ ਤੇ ਤੁਰਦਾ ਜਾਂਦਾ, ਪਿੱਛੋਂ ਦੀ ਕੈਮਰਾ ਜਿਹਦੇ ਹੱਥ 'ਚ ਆ, ਉਹ ਕਹਿੰਦਾ ਬਾਪੂ ਕਿਵੇਂ ਆ?